ਲਓ ਵੀ ਦੋਸਤੋ, ਅੱਜ ਅਸੀਂ ਪਹੁੰਚੇ ਆ ਜ਼ਿਲ੍ਹਾ ਮਾਨਸਾ ਦੇ ਪਿੰਡ ਗਾਮੀਵਾਲਾ ਵਿੱਚ। ਸਾਡੇ ਨਾਲ ਨੇ ਬਾਬਾ ਗੁਰਦੇਵ ਸਿੰਘ ਦੋਧੀ। ਕੰਮ ਤਾਂ ਇਹਨਾਂ ਨੇ ਵੈਸੇ ਬਹੁਤ ਕੀਤੇ ਨੇ, ਪਰ ਬੰਦਾ ਵੀ ਬੜਾ ਮਖੌਲੀ ਹੈ
ਸੱਚਾ ਵੀ ਹੈ।
ਤੇ ਸੱਚਾ ਸੁੱਚਾ ਬੰਦਾ ਹੈ, ਰੌਣਕੀ ਬੰਦਾ ਜੀ, ਰੌਣਕੀ ਬੰਦਾ ਹੈ।
ਰੌਣਕੀ ਬੰਦਾ ਜੀ ਅਸਲ।
ਅੱਜ ਆਪਾਂ ਇਹਨਾਂ ਨਾਲ ਕਰਾਂਗੇ ਦਿਲ ਦੀਆਂ ਗੱਲਾਂ, ਖੁੱਲੀਆਂ ਗੱਲਾਂ, ਵਿਚਾਰਾਂ ਗੱਲਾਂ।
ਹਾਂ।
ਬਾਬਾ ਜੀ, ਮੈਂ ਸੁਣਿਆ ਵੀ ਤੁਸੀਂ ਬਹੁਤ ਜ਼ਿਆਦਾ ਕੰਮ ਕੀਤੇ ਨੇ,
ਬੋਲੇ ਜੀ, ਬਸ ਸਾਰੀ ਜ਼ਿੰਦਗੀ ਕੰਮਾਂ 'ਚ ਹੀ ਟੱਪ ਗਈ।
ਪਹਿਲਾਂ ਖੇਤੀਬਾੜੀ ਵੀ ਕਰਦੇ ਰਹੇ ਹੋ?
ਹੁਣ ਖੇਤੀਬਾੜੀ ਖਾਰਾ ਪਾਣੀ ਹੈ, ਬੋਰ ਨਹੀਂ, ਬੱਲਾ ਨਹੀਂ, ਲੈਣਾ ਨਹੀਂ, ਦੇਣਾ ਨਹੀਂ, ਕੁਛ ਨਹੀਂ ਹੈਗਾ। ਕਣਕਾਂ ਪੁੱਛਿਆ ਜਵਾਕ ਕਹਿੰਦੇ ਭੁਜੀਆ ਲੈ ਕੇ ਆਈ, ਮਦਾਨਾ ਨਹੀਂ ਹੁੰਦਾ ਭੁਜੀਆ ਮਦਾਨਾ, ਉਹ ਲੈ ਕੇ ਆਈ।
ਹਾਂ ਹਾਂ
ਥੋੜੀ ਥੋੜੀ ਕਣੀਆਂ ਜਿਹੀਆਂ ਪੈਣ ਲੱਗ ਗਿਆ। ਮੈਂ ਕਿੰਨੇ ਕੁ ਟੁੱਟ ਗਏ? ਕਹਿੰਦਾ ਪੰਜਾਹ ਹਜ਼ਾਰ ਤੇਰੇ ਕਣੀ ਟੁੱਟ ਗਿਆ।
ਹਾਂ।
ਹੂੰ
ਉੱਥੇ ਚੱਕੀਆਂ ਪੱਲੀਆਂ ਸਾਰਾ ਕੁਝ ਜਿਹੜਾ ਸਮਾਨ ਸੀ ਚੱਕਿਆ, ਬਸ ਐ ਤੁਰ ਕੇ ਘਰੇ ਆ ਗਿਆ ਰੋਂਦਾ ਰੋਂਦਾ।
ਹੂੰ
ਅੱਛਾ।
ਆਉਂਦੇ ਨੂੰ ਜਵਾਕ ਸੌਂ ਗਏ, ਮੈਂ ਕਿਹਾ ਸ਼ੁਕਰ ਹੈ, ਤੜਕੇ ਦੇਖਾਂਗੇ, ਹੁਣ ਤਾਂ ਸੌਂ ਹੀ ਗਏ।
ਹੂੰ।
ਹੂੰ
ਤੜਕੇ ਉੱਠ ਕੇ ਮਦਾਨਾ ਮਦਾਨਾ ਭਾਲਦੇ ਆ, ਮਦਾਨਾ ਤਾਂ ਪੰਜਾਹ ਹਜ਼ਾਰ ਟੁੱਟ ਗਿਆ।
ਹੂੰ
ਮੈਂ ਕਿਹਾ ਜੀਓ ਹੀ ਨਹੀਂ ਕਰਿਆ ਮੰਗਣ ਨੂੰ ਪੈਸਾ ਵੀ।
ਹੂੰ
ਠੀਕ ਹੈ ਜੀ।
ਹਮ, ਦੱਸ ਫਿਰ ਕੀ ਕਿੱਥੋਂ ਖੇਤੀ ਉੱਥੋਂ ਆਏ ਜੀ, ਕੁਛ ਨਹੀਂ ਹੈਗਾ ਖੇਤ, ਨਾ ਖਾਰਾ ਪਾਣੀ ਹੈ, ਅੱਧਾ ਘੰਟਾ ਪਾਣੀ ਦਾ, ਪੌਣੇ ਤਿੰਨ ਕਿੱਲੇ ਵਾਹਣ ਦੇ ਨੇ। ਜਿਹੜਾ ਪਹਿਲਾਂ ਵਢਾਉਂਦਾ ਪੰਜ ਮਿੰਟ ਪਤੋਰਾ ਵਧਾ ਕੇ ਘਟਾ ਕੇ ਵਢਾਉਂਦਾ, ਜਿਹੜਾ ਵੱਢਦਾ ਉਹ ਪੰਜ ਮਿੰਟ ਪਹਿਲਾਂ ਹੀ ਵੱਢ ਲੈਂਦਾ। ਮੈਂ ਆਪਦੀ ਜਾਨ ਚ ਉੱਥੇ ਖੜਾ ਰਹਿਣਾ ਵੀ ਮੇਰੇ ਗਏ ਤੋਂ ਵੱਢੂਗਾ।
ਹੂੰ
ਦੋਨਾਂ ਪਾਸੋਂ ਮਾਰ ਪੈਂਦੀ ਹੈ।
ਦੋਨਾਂ ਪਾਸੋਂ ਮਾਰ ਪੈਂਦੇ। ਮੈਂ ਕਿਹਾ ਮੇਰੇ ਜਾਏ ਤੋਂ ਵੱਢੂਗਾ।
ਹਾਂ।
ਅੱਛਾ।
ਜਦੋਂ ਖਾਲ 'ਚ ਪਾਣੀ ਪੈਣ ਨੂੰ ਹਟ ਜਾਂਦਾ, ਮੈਂ ਕਿਹਾ ਦੁੱਧ ਤੋਂ ਵਗ ਜਾਂਦਾ, ਟਾਈਮ ਤੇ ਤਾਂ ਵਢਾ ਲੈਂਦਾ, ਉਹਨੂੰ ਤਾਂ ਪਹਿਲਾਂ ਹੀ ਚੱਕ ਦਊ ਪੰਜ ਮਿੰਟ।
ਨਹੀਂ, ਹੁਣ ਫਿਰ ਵਾਹਨ ਠੇਕੇ ਤੇ ਹੁੰਦਾ ਜਾਂ ਆਪ ਹੀ ਕਰਦੇ ਹੋ?
ਹੁਣ ਤਾਂ ਠੇਕੇ ਤੇ।
ਅੱਛਾ ਅੱਛਾ। ਫਿਰ ਇੱਧਰ ਸੁਣ- ਮੈਂ ਸੁਣਿਆ ਵੀ ਤੁਸੀਂ ਦੁੱਧ ਦਾ ਕੰਮ ਵੀ ਕਰਦੇ ਹੋ।
ਹਾਂ, ਦੁੱਧ ਦਾ ਕਰਕੇ ਠੇਕੇ ਤੇ ਦੇਣ ਲੱਗੇ।
ਇਹ ਇਹਦੇ ਵਿੱਚ ਵੀ ਕੋਈ ਉਸਤਾਦ ਵਗੈਰਾ ਧਾਰਨਾ ਪੈਂਦਾ ਜਾਂ ਕਿਵੇਂ, ਕੀ ਗੱਲਬਾਤ, ਕਿਵੇਂ ਆਏ ਤੁਸੀਂ ਇੱਧਰ?
ਉਹ ਇਹ ਤਾਂ ਪਰਮਾਤਮਾ ਦੀ ਖੇਡ ਹੈ, ਜਿੱਧਰ ਲੈ ਜੇ ਲੈ ਜੇ ਧੱਕੇ। ਬਿਓ ਮਾਤਾ ਨੇ ਲੇਖ ਲਿਖੇ ਨੇ ਸਹੁਰੇ ਜੀ ਨੇ।
ਅੱਛਾ।
ਹਾਂ, ਜਿਹੜੇ ਲਿਖ ਦੂਗੀ ਕਰਾ ਕੇ ਛੱਡੂਗੀ। ਉਹ ਤਾਂ ਮੈਂ ਮੰਨਦਾ ਨਹੀਂ ਬਿਓ ਬੂ ਮਾਤਾ ਨੂੰ ਕਿਸੇ ਨੂੰ ਵੀ, ਪਰ ਫਿਰ ਵੀ ਉਹ ਕਹਿੰਦੀ ਮੈਂ ਕਰਾ ਕੇ ਛੱਡੂਗੀ।
ਹੂੰ।
ਮੈਂ ਕਿਹਾ ਲਾ ਲਾ ਜਿਹੜਾ ਜ਼ੋਰ ਲਾਉਣਾ ਤੂੰ, ਰੋਟੀ ਤਾਂ ਤੂੰ ਖੋ ਨਹੀਂ ਸਕਦੀ ਹੈ।
ਨਹੀਂ, ਫਿਰ ਤੁਹਾਨੂੰ ਕੌਣ ਲੈ ਕੇ ਆਇਆ ਜੀ ਇਹ- ਇੱਧਰ? ਤੁਹਾਨੂੰ ਕਿਹੜਾ ਲੈ ਕੇ ਆਇਆ ਵੀ ਇਹ ਦੁੱਧ ਦੇ ਖੇਤਰ ਦੇ ਵਿੱਚ, ਇਹ ਕੰਮ 'ਚ?
ਇਹ ਦੁੱਧ ਮੈਂ ਪਾਉਂਦੀ ਜੀ ਦੋ ਮੈਸਾਂ ਦੀ ਇੱਕ ਗਾਂ,
ਅੱਛਾ।
ਆਪਦਾ ਘਰ ਦਾ ਘਰ ਦਾ ਦੁੱਧ।
ਘਰ ਦਾ ਘਰ ਦਾ ਪਾਉਂਦੀ ਜੀ।
ਹੂੰ
ਹਾਂ।
ਉੱਥੇ ਉਹ ਦੁੱਧ ਮੇਰਾ ਪੱਚੀ ਕਿਲੋ ਪਾਉਂਦਾ ਸੀ ਮੈਂ।
ਹੂੰ
ਹੂੰ।
ਪੱਚੀ ਕਿਲੋ ਦੇ ਵਿੱਚੋਂ ਬਸ ਉਹਦੀ ਖਾਲੀ ਆਉਂਦੀ ਸੀ ਇਕੱਲੀ।
ਹਾਂ
ਹੂੰ
ਕਿਤੇ ਤਾਂ ਕਹਿੰਦੀ ਬਾਰਾਂ ਰੁਪਏ ਲੱਗ ਗਿਆ, ਕਿਤੇ ਕਹਿੰਦੀ ਗਿਆਰਾਂ ਰੁਪਏ ਲੱਗ ਗਿਆ, ਕਿਤੇ ਕਹਿੰਦੀ ਦਸ ਰੁਪਏ ਲੱਗ ਗਿਆ ਜੀ।
ਹੂੰ।
ਤੁਹਾਡੇ ਇੰਨਾ ਕੁ ਹੋ ਗਿਆ ਜੀ। ਮੈਂ ਕਿਹਾ ਤਾਂ ਫਿਰ ਮੇਰੀ ਤਾਂ ਖਾਲੀ ਆਈ ਹੈ।
ਹਾਂ।
ਕੱਲਾ ਜੀ ਕੇ ਕੀ ਸਰ ਦਿੰਦੇ।
ਹਾਂ, ਪੈਸੇ ਥੋੜੇ ਜੀ ਜੀ ਬਸ।
ਅੱਛਾ।
ਫਿਰ ਇੱਕ ਦਿਨ ਕੁਦਰਤੀੋਂ ਜਿੱਥੋਂ ਮੈਂ ਚੱਲਿਆ ਦੁੱਧ ਪਾਉਣ ਲੱਗਿਆ,
ਹਾਂ।
ਹੈ। ਹੂੰ
ਇੱਕ ਦਿਨ ਮੈਂ ਉਹ ਆਇਆ ਨਹੀਂ, ਲੇਟ ਹੋ ਗਿਆ, ਮੈਂ ਆਪ ਹੀ ਵਗ ਗਿਆ ਦੁੱਧ ਲੈ ਕੇ।
ਹੂੰ
ਗਾਹਾਂ ਜਾਂਦੇ ਨੂੰ ਲੈਣ ਲੱਗ ਰਹੀ ਸੀ ਪਿੰਡ 'ਚ।
ਹੂੰ
ਅੱਛਾ।
ਮੈਨੂੰ ਲੱਗਦਾ ਹੋਣਗੇ ਦੁੱਧ ਲੈਣ ਵਾਲੇ ਵੀਹ ਪੱਚੀ, ਗਰਮੀਆਂ ਦੇ ਟਾਈਮ 'ਚ ਹਾੜੀ ਤੋਂ ਹਾੜੀ ਜੀ 'ਚ ਦੁੱਧ ਉਦੋਂ ਘੱਟ ਜਾਂਦਾ ਜਮੀ।
ਹੂੰ।
ਹੂੰ
ਬਸ ਮੈਨੂੰ ਲੱਗਦਾ ਕੋਈ ਦੁੱਧ ਹੀ ਨਹੀਂ ਹੋਣਾ ਉਹਦੇ ਕੋਲ ਮੇਰੇ ਵਾਲੀ ਦੀ ਪੱਚੀ ਕਿਲੋ। ਉਹ ਜਦੋਂ ਮੈਂ ਵਗ ਗਿਆ, ਆ ਗਿਆ ਆ ਗਿਆ ਆ ਗਿਆ ਆ ਗਿਆ ਲੱਗੇ ਕਰਨ ਸਾਰੇ।
ਹੂੰ
ਹਾਂ
ਮੈਂ ਕਿਹਾ ਮੈਂ ਕਿਹਾ ਹੋਰ ਦੁੱਧ ਹੀ ਨਹੀਂ ਆਉਂਦਾ ਤੇਰੇ ਕੋਲ ਜਾਂ ਮੇਰੇ ਤੇ? ਕਹਿੰਦਾ ਹੋਰ ਮੈਂ ਅੱਜ ਲੇਟ ਹੋ ਗਿਆ, ਲਿਆ ਸੀ ਕਰ ਖੜੇ ਨੇ ਸਾਰੇ।
ਹੂੰ
ਹਾਂ
ਮੈਂ ਕਿਹਾ ਭਈ ਲੈ ਪਾ ਲੈਣਾ। ਫਿਰ ਮੈਂ ਘਰੇ ਜਾ ਕੇ ਸੋਚਿਆ ਵੀ ਦੁੱਧ ਮੇਰੇ ਤਾਂ ਬਾਰਾਂ ਰੁਪਏ ਲੈਂਦਾ।
ਹੂੰ
ਉਹਨਾਂ ਨੂੰ ਪੁੱਛਿਆ ਮੈਂ ਜਿਹੜੇ ਲੈਣ ਵਾਲੇ ਸੀ,
ਹਾਂ
ਹਾਂ
ਮੈਂ ਕਿਹਾ ਕੀ ਰੇਟ ਲੈਂਦੇ ਹੋ? ਕਹਿੰਦੇ ਪੱਚੀ ਪਾਉਂਦਾ ਜੀ।
ਹਾਂ।
ਮੇਰਾ ਤਾਂ ਉੱਥੇ ਹੀ ਦਿਮਾਗ ਹਿੱਲ ਗਿਆ।
ਇਹਦਾ ਕੈਂਪ ਪੈਸਾ ਬਹੁਤ ਹੈ।
ਵੀ ਮੈਂ ਕੱਖ ਪਾਏ, ਮੈਂ ਉਹ ਪਾਣੀ ਧਾਣੀ ਖ- ਦਾਣੇ ਦੱਪੇ, ਮੇਰਾ ਤਾਂ ਬਾਰਾਂ ਰੁਪਏ ਲੱਗਿਆ।
ਹਾਂ।
ਹੂੰ, ਲੋਕਾਂ ਨੂੰ ਪੱਚੀ ਦੇ।
ਇਹਨੇ ਮੈਥੋਂ ਮੇਰੀ ਬਾਲਟੀ ਚੋਂ ਚੱਕ ਕੇ ਉਧਰ ਪਾਤਾ ਢੋਲੀ ਚੋਂ, ਇਹਦਾ ਬੱਚੇ ਦਾ ਤੇਰਾਂ ਲੱਗ ਗਿਆ, ਮੇਰਾ ਬਾਰਾਂ ਲੱਗਿਆ ਮਾਲਕ ਦਾ।
ਹਾਂ।
ਉਹਨੇ ਇੱਥੋਂ ਚੱਕ ਕੇ ਉਧਰ ਪਾਤਾ, ਉਹਦਾ ਤੇਰਾਂ ਲੱਗ ਗਿਆ। ਉਹ
ਹੂੰ।
ਹਾਂ
ਪੱਚੀ ਪਾਉਂਦਾ ਸੀ ਉਹ।
ਪੱਚੀ ਪਾਉਂਦਾ।
ਹਾਂ, ਪੱਚੀ ਸੀ।
ਮੈਂ ਕਿਹਾ ਪਤਾ ਇਹ ਤਾਂ ਖਲੀ ਨਹੀਂ ਆਉਂਦੀ।
ਹਾਂ।
ਨਹੀਂ ਆ ਖਲ ਆ ਕੇ ਬਾਰਾਂ ਰੁਪਏ ਨਾਲ ਖਲ ਆਉਂਦੀ, ਤੇਰਾਂ ਰੁਪਏ ਮੈਨੂੰ ਚੱਲ ਜੇ ਬ- ਜਮੀ ਨਹੀਂ ਦੀ ਪੱਚੀ ਪਾਉਂਦਾ, ਮੈਨੂੰ ਵੀਹ ਤਾਂ ਦੇ ਦਿੰਦਾ।
ਹੂੰ।
ਇੱਥੋਂ ਫਿਰ ਦੁੱਧ ਦਾ ਕੰਮ ਸ਼ੁਰੂ ਕਰਿਆ ਤੁਸੀਂ?
ਤੇ ਮੈਂ ਸੁਬਾਹ ਗਿਆ ਉਹਦੇ ਕੋਲੇ, ਮੈਂ ਕਿਹਾ ਥੋੜਾ ਮੋਟਾ ਮੇਰਾ ਵੀ ਵਧਾ ਦਿਓ ਕੁਛ, ਮੇਰਾ ਤਾਂ ਬਾਰਾਂ ਹੀ ਲਈ ਆਈ ਲਾਈ ਜਾਂਦਾ, ਤੂੰ ਆਪ ਪੱਚੀ ਪਾਈ ਜਾਂਦਾ।
ਹਾਂ। ਹਾਂ।
ਹਾਂ।
ਕਹਿੰਦਾ ਤੈਨੂੰ ਪਤਾ, ਕਹਿੰਦਾ ਦੱਬ ਜਾਂਦੇ ਨੇ ਲੋਕ
ਹੂੰ।
ਹਾਂ।
ਬਥੇਰੇ। ਮੈਂ ਕਿਹਾ ਅੱਛਾ ਜੀ, ਇੰਨੇ ਤਾਂ ਨਹੀਂ ਦੱਬਦੇ ਹੋਣੇ ਯਾਰ, ਮੈਂ ਤੇਰਾਂ ਤਾਂ ਨਹੀਂ ਦੱਬਦੇ ਹੋਣੇ।
ਹੂੰ। ਹੂੰ। ਹੂੰ।
ਕਹਿੰਦਾ ਨਾ ਜੀ, ਉਹ ਤਾਂ ਬਸ ਆਈ ਹੈ। ਫਿਰ ਮੈਂ ਤੜਕੇ ਰਾਏ ਬਣਾ ਲਈ ਵੀ ਗੋਹਾ ਬਥੇਰੀ ਰੁਪਏ ਸ਼ਹਿਰ ਚ ਪਾਇਆ ਉਹਨੇ।
ਹੂੰ।
ਫਿਰ ਸ਼ਹਿਰ ਚ ਗਿਆ ਜੀ, ਪੁੱਛਦਾ ਪੁੱਛਦਾ ਪਹਿਲਾਂ ਮੈਂ ਗਿਆ ਨਾਰ ਕੇ ਹੋਟਲ ਤੇ, ਉਹ ਨਾਰ ਮੇਰਾ ਆੜੀ ਸੀਗਾ
ਹਾਂ।
ਅੱਛਾ,
ਅੱਛਾ।
ਪਹਿਲਾਂ ਸੇਠ ਨਾਰ।
ਸੇਠ।
ਅੱਖਾਂ ਚੋਂ ਪਾਣੀ ਆ ਗਿਆ ਮੇਰੇ।
ਹੂੰ।
ਮੈਂ ਕਿਹਾ ਕੰਜਰ ਦੇ ਲੋਕ ਤਾਂ ਕਹਿੰਦੇ ਮਿੱਟੀ ਵੀ ਵਿਕ ਜਾਂਦੀ, ਇੱਥੇ ਦੁੱਧ ਵੀ ਨਹੀਂ ਪੁੱਛਦਾ ਕੋਈ।
ਹਾਂ ਹਾਂ।
ਭੋਲੇ ਕੇ ਵਗ ਗਿਆ, ਭੋਲੇ ਕੇ ਵੀ ਇੱਧਰ ਸਾਹਮਣੇ ਸੀ ਹੁਣ।
ਹੂੰ।
ਮੈਂ ਕਿਹਾ ਦੁੱਧ ਜੀ, ਕਹਿੰਦਾ ਕਿੰਨਾ ਕੁ ਹੁੰਦਾ, ਕਿਵੇਂ ਹੁੰਦਾ, ਦੇਖ ਲਾਂਗੇ ਕੋਈ ਨਹੀਂ, ਹਾਲੇ ਉਧਰੋਂ ਹਾਲੇ ਸਾ- ਸਾਡੇ ਕੋਲੇ ਪੂਰਾ ਹੈ।
ਹੂੰ। ਹੂੰ।
ਚੱਲ ਮਨਾ ਗਾਹਾਂ ਚੱਲ।
ਹੂੰ।
ਫਿਰ ਗਾਹਾਂ ਗਿਆ, ਇੱਕ ਮੇਰਾ ਆੜੀ ਦੀ ਪੁਰਾਣਾ ਨੰਦੂ, ਜਾਣਦੇ ਹੋਵੋਗੇ ਤੁਸੀਂ, ਉੱਥੇ ਬੈਠਾ ਹੁੰਦਾ ਵਿਚਾਰਾ ਗਰੀਬ ਜਿਹਾ, ਕੁੜੀਆਂ ਕੁੜੀਆਂ ਨੇ ਉਹਦੇ, ਮੁੰਡਾ ਹੈ ਨਹੀਂ ਕੋਈ।
ਹਾਂ। ਅੱਛਾ।
ਕਿਤੇ ਛੱਲੀਆਂ ਵੇਚਣ ਲੱਗ ਜਾਂਦਾ, ਕਿਤੇ ਕਾਸ ਦੀ ਚਾਹ ਦੀ ਦੁਕਾਨ ਲਾਉਂਦਾ ਹੁੰਦਾ ਸੀ ਉਹ ਛਿੰਦੇ ਕੇ ਦੁਕਾਨ ਮੂਹਰੇ।
ਹੂੰ।
ਉਹ ਉਹ ਸੱਤਰ ਅੱਸੀ ਸਾਲ ਦਾ, ਹਲੇ ਵੀ ਫਿਰਦਾ ਰਹਿੰਦਾ ਵਿਚਾਰਾ, ਰੇਹੜੀ ਜੀ ਕਰਦਾ, ਪਤਾ ਨਹੀਂ ਕੀ ਕਰਦਾ।
ਹੂੰ।
ਉਹ ਚਾਹ ਦੀ ਰੇਹੜੀ ਲਾਉਂਦੀ। ਮੈਂ ਕਿਹਾ ਹੋਰ ਕਿਵੇਂ? ਕਹਿੰਦਾ ਠੀਕ ਆ, ਬਹੁਤ ਚਾਰਾਂ ਬਾਅਦ ਮਿਲੇ। ਮੈਂ ਕਿਹਾ ਮਿਲਿਆ ਕਾਹਦਾ? ਮੈਂ ਕਿਹਾ ਕੰਮ ਆਇਆ ਮੈਂ ਤੇਰੇ ਕੋਲੇ, ਜੀ ਸਿਰੇ ਲਾਏਗਾ।
ਹੂੰ।
ਕਹਿੰਦਾ ਦੱਸ ਕੀ? ਮੈਂ ਕਿਹਾ ਦੁੱਧ, ਦੁੱਧ ਹੁੰਦਾ ਮੇਰੇ ਕੋਲੇ। ਕਿੰਨਾ ਕੁ ਹੁੰਦਾ ਹੈ? ਮੈਂ ਕਿਹਾ ਵੀਹ ਪੱਚੀ ਕਿਲੋ ਹੁੰਦਾ, ਵੀਹ ਪੱਚੀ ਕਿਲੋ।
ਹੂੰ।
ਫਿਰ ਮੈਂ ਉੱਧਰੋਂ ਲਾ ਰੱਖਿਆ, ਮੈਂ ਤਾਂ ਫਿਰ ਉਹਨੂੰ ਜਵਾਬ ਦੇਣਾ ਪਊ। ਮੈਂ ਕਿਹਾ ਜਵਾਬ ਦੇ ਦੀ, ਜਦੋਂ ਮੈਂ ਤੈਨੂੰ ਉਹਦੇ ਨਾਲੋਂ ਦੋ ਰੁਪਏ ਘੱਟ ਪਾਤਾ, ਜਵਾਬ ਦੇ ਦੀ, ਪੈਸੇ ਬਣਨੇ ਚਾਹੀਦੇ ਨੇ ਤੈਨੂੰ।
ਹੂੰ।
ਮੈਂ ਦੁੱਧ ਵਧੀਆ ਹੈ।
ਹੂੰ।
ਕਹਿੰਦਾ ਕਿ ਦੱਸ ਫਿਰ ਕੀ ਪਾ ਦੇਂਗਾ?
ਹੂੰ।
ਮੇਰੇ ਕੋਲ ਤਾਂ ਦਸ ਕੁ ਕਿਲੋ ਲੱਗਿਆ ਕਰੂ। ਮੈਂ ਕਿਹਾ ਦਸ ਤਾਂ ਲੈ ਲੈ, ਕੋਈ ਫਿਰ ਐਵੇਂ ਪ੍ਰਮਾਤਮਾ ਗੁਰੂ ਕੁਦਰੇ ਹੋਰ ਲਾ ਲਾਂਗੇ, ਹੋਰ ਨਿਕਲੂ ਕੋਈ।
ਹੂੰ। ਹਾਂ ਹਾਂ, ਹੋਰ ਨਿਕਲ ਕੋਈ ਗੱਲ। ਹੂੰ।
ਕਹਿੰਦਾ ਤੂੰ ਦੱਸ ਦੇ ਕੀ ਪਾ ਦੇਂਗਾ? ਮੈਂ ਹੁਣ ਕੀ ਦੱਸਾਂ, ਮੇਰਾ ਤਾਂ ਬਾਰਾਂ ਹੀ ਲੈਂਦਾ।
ਹੂੰ।
ਮੈਂ ਕਿਹਾ ਮੈਨੂੰ ਫਿਰ ਵੀ ਡਰ ਤੀ ਵੀ ਤੂੰ ਘੱਟ ਹੀ ਦੱਸੇਗਾ।
ਹੂੰ।
ਉਹ ਤੋਂ ਬਾਅਦ ਸੱਚੀ ਗੱਲ ਦੀ ਮੈਂ ਮੈਂ ਪੰਦਰਾਂ ਕਹਿੰਦਾ ਬਸ, ਫਿਰ ਵੀ ਮੈਂ ਹੀ ਫਸਦਾ।
ਹੂੰ।
ਮੈਂ ਕਿਹਾ ਤੂੰ ਦੱਸ, ਕਹਿੰਦਾ ਤੂੰ ਦੱਸ। ਮੈਂ ਕਿਹਾ ਤੂੰ ਦੱਸ, ਕਹਿੰਦਾ ਤੂੰ ਦੱਸ। ਮੈਂ ਕਿਹਾ ਤੇਰੀ ਦੁੱਧ ਹੋ ਗਿਆ, ਤੇਰੀਆਂ ਹੀ ਮੈਸਾਂ ਹੋ ਗਈਆਂ, ਸਭ ਕੁਝ ਤੇਰੇ ਹੀ ਹੋ ਗਿਆ।
ਹੂੰ। ਹੂੰ।
ਓਏ ਪੁਰਾਣਾ ਯਾਰ ਆ ਤੂੰ ਮੇਰਾ, ਅੱਜ ਜਿਹੜੀ ਮੂੰਹ ਦੇ ਵਿੱਚੋਂ ਕੱਢ ਦੇਂਗਾ
ਹੂੰ।
ਉਹੀ ਦਾ
ਉਹੀ ਪਾ ਦੂੰਗਾ ਤੈਨੂੰ, ਭਾਵੇਂ ਜਮਾ ਥੱਲੇ ਛੱਡ ਦੇ, ਕੋਈ ਕੋਈ ਗੱਲ ਨਹੀਂ।
ਹੂੰ।
ਤੂੰ ਪੁਰਾਣਾ ਸਾਰੀ ਉਮਰ, ਮੈਂ ਕਿਹਾ ਮੈਨੂੰ ਮੂੰਗਫਲੀਆਂ ਬਹੁਤ ਖਵਾਈਆਂ ਨੇ ਪੜਨ ਵੇਲੇ,
ਹੂੰ। ਹੂੰ।
ਪੁਰਾਣਾ ਮਿੱਤਰ ਸੀ ਤੁਹਾਡਾ।
ਰੇੜੀ ਦੀ ਪੁਰਾਣਾ ਮਿੱਤਰ ਸੀ ਮੇਰਾ, ਛੇਵੀਂ ਚ ਮੈਨੂੰ ਮੂੰਗਫਲੀਆਂ ਦਿੰਦਾ ਹੁੰਦਾ।
ਹੂੰ। ਹੂੰ।
ਪਹਿਲਾਂ ਚਵਾਨੀ ਦੀਆਂ ਦਿੱਤੀਆਂ ਦੀ ਧਾਰ, ਫਿਰ ਪੰਜਾਹ ਪੈਸਿਆਂ ਦੀਆਂ ਦਿੱਤੀਆਂ ਦੀ, ਫਿਰ ਬਾਰਾਂ ਆਨੇ ਦੀਆਂ ਦਿੱਤੀਆਂ ਦੀ, ਫਿਰ ਮੈਨੂੰ ਉਹਨੇ ਆਪਦਾ ਪੁੱਤ ਵਾਂਗੂ ਹੀ ਬਣਾ ਲਿਆ ਸੀ।
ਹੂੰ। ਅੱਛਾ।
ਅੱਛਾ।
ਹੂੰ, ਫਿਰ ਸਾਈਕਲ ਵੀ ਦੇਤਾ ਸੀ ਵਿਚਾਰੇ ਨੇ।
ਅੱਛਾ।
ਫਿਰ ਕੀ ਕਹਿੰਦਾ?
ਉਹ ਫਿਰ ਸਾਡੇ ਪਿੰਡ ਦੇ ਨੇ ਮੈਨੂੰ ਹਟਾਤਾ। ਸਾਡੇ ਪਿੰਡ ਦੇ ਸਾਰੇ ਖਾ ਜਾ ਕਰਨ ਜਦੋਂ ਘਰੇ ਵਗ ਜਾ ਕਰੇ ਰੋਟੀ ਖਾਣਾ, ਬਸ ਆਪ ਹੀ ਚੱਕ ਚੱਕ ਖਾਈ ਜਾ ਕਰਨ, ਉਹਦੇ ਉਹਨੂੰ ਫੱਟੇ ਚੱਕਦੇ ਕਰਨ ਪੜਨ ਵਾਲੇ।
ਹੂੰ। ਹੂੰ। ਹੂੰ।
ਫਿਰ ਕੀ ਕਹਿੰਦਾ ਜੀ, ਦੁੱਧ ਨੂੰ ਕੀ ਰੇਟ ਲਾਇਆ ਉਹਨੇ?
ਕਹਿੰਦਾ ਜੀ ਮੈਂ ਬਾਈ ਰੁਪਏ ਦੇ ਦੂੰ।
ਹੂੰ।
ਮੈਂ ਕਿਹਾ ਯਾਰੀ ਤਾਂ ਯਾਰੀ ਹੁੰਦੀ ਹੈ ਯਾਰ, ਫਿਰ ਜੇ ਤੂੰ ਬਾਈ ਦੇਂਗਾ ਤਾਂ ਬਾਈ ਸਹੀ।
ਹੂੰ। ਹੂੰ, ਹਾਂ, ਕੀ ਬਾਤ ਹੈ।
ਅੰਦਰ ਅੰਦਰ ਖੁਸ਼ੀ ਜੀ ਆਈ।
ਹਾਂ ਹਾਂ।
ਅੰਦਰ ਖੁਸ਼ੀ ਹੈ।
ਹਾਂ, ਕਹਿੰਦਾ ਦਸ ਕਿਲੋ ਦੁੱਧ ਬਾਈ ਰੁਪਏ ਪਾ ਜਾ ਕਰ, ਦੁੱਧ ਵਧੀਆ ਹੋਵੇ।
ਵੀ ਵੀਰੇ ਬਾਈ ਦਾ ਰੱਖਿਆ। ਹੂੰ।
ਮੈਂ ਕਿਹਾ ਜੀ ਠੀਕ ਹੈ, ਦੁੱਧ ਐ ਫੈਟ ਲਵਾ ਲਈ, ਕੁਛ ਮਰਜ਼ੀ ਕਰ ਲਈ, ਜੇ ਕੋਈ ਤੈਨੂੰ ਪਾਣੀ ਕਹਿ ਦੇ ਤਾਂ ਵੀ ਵੀਹ ਸੱਤਰ ਮਾਰੀ ਮੇਰੇ, ਮੈਂ ਹੀ ਚੋਣਾ, ਮੈਂ ਹੀ ਲੈ ਕੇ ਆਉਣਾ।
ਹੂੰ। ਹੂੰ। ਹੂੰ।
ਹੂੰ।
ਠੀਕ ਹੈ? ਕਹਿੰਦਾ ਹਾਂ ਠੀਕ ਹੈ ਜੀ।
ਹੂੰ।
ਚਲੋ ਜੀ, ਉੱਥੋਂ ਮੈਂ ਆ ਕੇ ਢੋਲੀ ਖੁਸ਼ੀ ਖੁਸ਼ੀ ਭੱਜਿਆ ਘਰੇ ਆ ਕੇ, ਮੈਂ ਕਿਹਾ ਨਹੀਂ ਦੁੱਗਣੇ ਬਣ ਗਈ ਪੇਮੈਂਟ ਤਾਂ ਆਪਣੀ।
ਹੂੰ।
ਕਹਿੰਦੇ ਕਿਵੇਂ ਬਣ ਗਈ? ਮੈਂ ਕਿਹਾ ਹੋਰ ਤਾਂ ਬਾਰਾਂ ਹੀ ਲਾਉਂਦੇ ਤੇ ਹੁਣ ਬਾਈ ਹੋ ਗਏ ਉਸੇ ਕਿਲੋ ਦੇ।
ਹੂੰ। ਹੂੰ।
ਕਹਿੰਦੀ ਅੱਛਾ, ਮੈਂ ਤਾਂ ਨਹੀਂ ਬਈ ਮੈਨੂੰ ਤਾਂ ਪਤਾ ਨਹੀਂ, ਤੂੰ ਹੀ ਦੇਖ ਲੈ ਜਿਵੇਂ ਉਹ ਬੁੜੀਆਂ ਆਪਣੇ ਤੇ ਦੇਸੀ ਬੁੜੀਆਂ।
ਹੂੰ। ਹਾਂਜੀ ਹਾਂਜੀ।
ਚਲੋ ਜੀ, ਮੈਂ ਕਿਹਾ ਫਿਰ ਸੰਗ ਵੀ ਆਵੇ, ਐਵੇਂ ਤੈਨੂੰ ਝੂਠ ਮਾਰਾਂ ਪਹਿਲੇ ਦਿਨ।
ਹੂੰ।
ਮੈਂ ਕਿਹਾ ਲਿਜਾਊਂਗਾ ਕਿਵੇਂ ਮੈਂ?
ਹੂੰ।
ਇਹ ਮੈਨੂੰ ਕੀ ਪਤਾ, ਮੇਰੇ ਕੋਲ ਤਾਂ ਮੈਂ ਸਾਈਕਲ ਵੀ ਨਹੀਂ ਹੈਗਾ, ਤੇ ਸਿਰ ਤੇ ਧਰੂੰਗਾ ਤਾਂ ਲੋਕ ਕਹਿਣਗੇ ਕੀ ਲਈ ਜਾਂਦੇ ਇਹ, ਬੜਾ ਔਖਾ ਹੋ ਗਿਆ।
ਹੂੰ। ਹੂੰ।
ਫਿਰ ਮੈਂ ਐਵੇਂ ਤੈਨੂੰ ਝੂਠ ਮਾਰਾਂ, ਰੋਸ ਨੂੰ ਕੋਈ ਸਾਈਕਲ ਲਿਆ। ਮੈਂ ਕਿਹਾ ਜੀ ਦੁੱਧ ਦਾ ਕੰਮ ਤੋਰਦਾ ਜੀ, ਮੈਨੂੰ ਕੋਈ ਸਾਈਕਲ ਸੁਕਲ ਦੇ ਤੋਂ ਟੁੱਟੇ ਭੱਜਿਆ।
ਅੱਛਾ। ਹੂੰ।
ਕਹਿੰਦੇ ਆ ਖੜਾ ਤੇ ਪੀਣਾ ਲਿਆਉਣੇ ਹੁੰਦੇ ਅਸੀਂ, ਤੂੰ ਇਹੀ ਲੈ ਜਾ।
ਹੂੰ।
ਮੈਂ ਕਿਹਾ ਫਿਰ ਮੈਂ ਤਾਂ ਦੁੱਧ ਦਾ ਕੰਮ ਤੋਰਨਾ ਹੈ।
ਹੂੰ।
ਕਹਿੰਦੇ ਜਿੱਦੇ ਤੂੰ ਨਵਾਂ ਸਾਈਕਲ ਲੈ ਲਿਆ ਉੱਦੇ ਸਾਡਾ ਖੜਾ ਜੀ।
ਹਾਂ, ਦੇਖ ਲਿਆ ਜੀ, ਠੀਕ।
ਚਲ ਐਂ ਚੰਗਾ ਫਾਇਦਾ ਵੀ ਕਰੇ।
ਉਹਨੇ ਸਹਾਇਤਾ ਦਿੱਤੀ ਹੈ।
ਹਾਂ, ਮੈਂ ਕਿਹਾ ਚੰਗਾ ਜੀ ਠੀਕ ਹੈ।
ਹੂੰ।
ਮੈਂ ਲਿਆਇਆ ਜੀ, ਲਿਆ ਕੇ ਮੈਂ ਢੋਲੀ ਲੱਦ ਕੇ ਪਾ ਕੇ ਉਹਦੇ ਵਿੱਚ ਰਬੜ ਦੀ ਢੋਲੀ ਨਹੀਂ ਸੀ ਘਿਓ ਵਾਲੀ, ਦੂਜੀਆਂ ਨਹੀਂ ਹੈਗੀਆਂ, ਐਵੇਂ ਝੂਠ ਮਾਰਾਂ, ਹਾਂ ਰਬੜ ਦੀ ਨਹੀਂ ਘਿਓ ਵਾਲੀ ਦਸ ਕਿਲੋ ਵਾਲੀ, ਉਸੇ ਚ ਪਾ ਕੇ ਫਿਰ ਮੈਂ ਕਿਹਾ ਢੋਲੀ ਦੇਖਣਗੇ ਵੀ ਕੀ ਲਈ ਜਾਂਦਾ, ਆਪਣੇ ਪਿੰਡ ਦਾ ਤਾਂ ਮੈਨੂੰ ਪਤਾ ਹੈ ਕੀ ਲਈ ਜਾਂਦਾ, ਕਿੱਧਰ ਜਾਂਦਾ, ਕੀ ਹੈ ਇਹ ਚ, ਐਂ ਬੋਲਦੇ ਨੇ ਸਾਰੇ।
ਹੂੰ। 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 ਹੂੰ, ਕੀ ਕੀ ਹੈ ਚ? ਹਾਂ।
ਮੈਂ ਕਿਹਾ ਲੁਕੋਈ ਲਿਆ, ਮੈਂ ਲੋਈ ਦੇ ਦੀ ਉੱਤੇ।
ਹੂੰ।
ਫਿਰ ਵੀ ਪੁੱਛਿਆ ਇੱਕ ਦੋ ਨੇ ਕੀ ਲਈ ਜਾਂਦਾ, ਮੈਂ ਖਿੱਲਾਂ ਲੈਣੀਆਂ ਤੈਂ, ਰੱਖੜੀਆਂ ਲੈਣੀਆਂ ਤੈਂ,
ਹੂੰ। ਹੂੰ। <laughs> ਕੁਛ ਹੈ ਜੇ ਜੇ
ਠੀਕ ਹੈ, ਠੀਕ ਹੈ।
ਤੁਸੀਂ ਜੋ ਗਰੀਬੀ ਆ ਗਈ ਫਿਰ ਵੀ ਨਹੀਂ ਹਟਦੇ ਤੁਸੀਂ ਛੇੜਨੋਂ।
ਹਾਂ।
ਚਲ ਜੀ, ਇੱਕ ਦੋ ਨੇ ਬੁਲਾਇਆ, ਇਹਨੇ ਬਾਗਾ ਦੇ ਕੋਲ, ਨੰਦੂ ਕਹਿੰਦਾ ਦੁੱਧ ਬਹੁਤ ਵਧੀਆ, ਵਾਹ ਤੇਰੇ, ਕਹਿੰਦਾ ਮੈਂ ਉਹ ਗਾਂ ਪਾਇਆ ਕਰਾਂਗਾ, ਮੈਂ ਪਾ ਦੂੰਗਾ ਗਾਂ, ਮੈਨੂੰ ਕੀ ਦਸ ਤੂਪ ਵਾਲਾ।
ਹੂੰ। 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 ਹੂੰ।
ਚੱਲ ਕਹਿੰਦਾ ਫਿਰ ਗਾਂ ਦੋ ਘਰੇ ਪਾਇਆ ਕਰ ਆਪਣੇ, ਦੋ ਘਰੇ ਪਾਤਾ।
ਹੂੰ।
ਜਦੋਂ ਨੰਦੂ ਨੇ ਉਹਨਾਂ ਬੁੜੀਆਂ ਨੇ ਦੱਸੀਆਂ ਗੱਲਾਂ ਵੀ ਬਾਪਾ ਕੋਲ ਦੁੱਧ ਹੀ ਬਹੁਤ ਸਿਰਾ।
ਹੂੰ।
ਫਿਰ ਇੱਕ ਹੋਰ ਲੱਗ ਗਿਆ ਘਰ, ਇੱਕ ਹੋਰ ਲੱਗ ਗਿਆ ਘਰ, ਇੱਕ ਹੋਰ ਲੱਗ ਗਿਆ ਘਰ।
ਹੂੰ।
ਫਿਰ ਮੇਰੇ ਕੋਲ ਬਚ ਗਿਆ, ਲੱਗ ਗਿਆ ਉਹਦੇ ਕੋਲ ਪੰਦਰਾਂ ਕਿਲੋ ਵਾਂਗੂ ਲੱਗ ਗਿਆ ਉਹਦੇ ਨੰਦੂ ਦੇ, ਦਸ ਕੁ ਰਹਿ ਗਿਆ, ਮੈਂ ਭੋਲੇ ਕੇ ਲਾ ਲਏ।
ਹੂੰ। ਹੂੰ।
ਫਿਰ ਮਗਰ ਭੋਲੇ ਕੇ ਵੀ ਮੰਨ ਗਏ, ਕਹਿੰਦੇ ਕਿਹਦੇ ਪਾ ਕੇ ਆਉਣਾ, ਪਤਾ ਨਹੀਂ ਕੋਈ ਇਹਨਾਂ ਨੂੰ ਉਹ ਹੋ ਜਾਂਦੀ ਹੈ, ਅੜਫਸ ਹੋ ਜਾਂਦੀ ਹੈ।
ਹੂੰ। ਹੂੰ। ਹਾਂ ਹਾਂ, ਬਿਲਕੁਲ ਬਿਲਕੁਲ।
ਮੈਂ ਕਿਹਾ ਨੰਦੂ ਨੂੰ ਪਾ ਕੇ ਆਉਣਾ, ਕਹਿੰਦੇ ਕੀ ਭਾਅ ਪਾਉਣਾ?
ਹੂੰ।
ਮੈਂ ਕਿਹਾ ਬਾਈ ਰੁਪਏ। ਆਹ ਬਾਈ ਪਾਉਣਾ।
ਹੂੰ। ਹੂੰ।
ਮੈਂ ਕਿਹਾ ਹੋਰ ਤੂੰ? ਕਹਿੰਦਾ ਉੱਨੀ ਪਾ ਜਾ ਕਰ ਸਾਨੂੰ।
ਹੂੰ। ਹੂੰ।
ਮੈਂ ਕਿਹਾ ਜਿਹੜਾ ਬਚਦਾ ਤੈਨੂੰ ਪਾ ਜੂੰਗਾ, ਉਹ ਦੂਜਾ ਮੈਂ ਫਿਰ ਉੱਨੀ ਉਹਨੂੰ ਪਾਉਣ ਲੱਗ ਗਿਆ।
ਹੂੰ। ਹੂੰ।
ਨਗਦ ਪੈਸੇ ਲੈ ਜਾ ਕਰ ਆਪਦੇ।
ਹੂੰ।
ਮੈਂ ਕਿਹਾ ਨਗਦ ਲੈ ਜਾ ਕਰੂ, ਮੈਨੂੰ ਕੀ ਹੈ, ਜਿਹਦੇ ਮਰਜ਼ੀ।
ਹੂੰ। ਹੂੰ, ਠੀਕ ਹੈ ਜੀ।
ਮੈਂ ਕਿਹਾ ਮੈਂ ਜਿੱਦੇ ਕਿਤੇ ਹੋਰ ਲੱਗ ਗਿਆ ਮੈਂ ਫਿਰ ਹਟ ਜੂੰਗਾ। ਕਹਿੰਦਾ ਹਟ ਜੀ ਫਿਰ ਕਿ ਦੂਜੇ ਮੈਂ ਅਸੀਂ ਲਾਵਾਂਗੇ ਫਿਰ ਕਿ ਤੂੰ ਰਹੇਗਾ,
ਹੂੰ।
ਹੂੰ।
ਜੇ ਵੱਧ ਮਿਲਣਗੇ ਕਹਿੰਦਾ ਤਾਂ ਆਪੇ ਵਗ ਜਾਏਗਾ ਤੂੰ।
ਹੂੰ।
ਤੇ ਜੀ ਉਹ ਮੇਰਾ ਸਾਰਾ ਦੁੱਧ ਬਾਜ਼ਾਰ 'ਚ ਹੀ ਲੱਗ ਗਿਆ, ਨੰਦੂ ਕਹਿੰਦੇ ਲਵਾਤਾ।
ਵਾਹ। ਨੰਦੂ ਨੇ ਯਾਰੀ ਨਿਭਾਈ ਅਸਲ 'ਚ।
ਹਾਂ, ਪੱਚੀ ਦਾ ਪੱਚੀ ਨੰਦੂ ਨੇ ਲਾਤਾ ਉਹ ਘਰਾਂ 'ਚ ਹੀ,
ਹਾਂ ਹਾਂ।
ਉੱਥੋਂ ਤੁਹਾਡਾ ਦੁੱਧ ਦਾ ਕੰਮ ਸ਼ੁਰੂ ਹੋ ਗਿਆ।
ਉੱਥੋਂ ਸਟਾਰਟ ਹੋ ਗਿਆ ਜੀ। ਹਾਂ
ਅੱਛਾ ਬਾਈ ਜੀ, ਇਹ ਦੱਸੋ ਮਤਲਬ ਕਿ ਵੀ ਐਂ ਵਿੱਚ ਬਦਨਾਮ ਕਰਦੇ ਨੇ ਲੋਕ ਕਿ ਇਹ ਹੁੰਦੀ ਹੈ ਗੱਲਬਾਤ ਵੀ ਤੁਸੀਂ ਦੁੱਧ
ਜੀ,
ਦੋਜੀਆਂ ਨੂੰ।
'ਚ ਪਾਣੀ ਪਾਉਂਦੇ ਹੋ, ਵੀ ਤੁਸੀਂ ਤੁਸੀਂ ਫਿਰ ਪ- ਮਤਲਬ ਕਿ ਤੁਸੀਂ ਵੀ ਕੰਮ ਕਰਦੇ ਹੋ ਕਿ ਪਾਣੀ ਫਿਰ ਤੁਸੀਂ ਪਾ ਕੇ ਵੇਚਦੇ ਹੋ, ਇਹ ਗੱਲ ਸਹੀ ਹੈ?
ਹਾਂਜੀ ਹਾਂਜੀ।
ਜਿੱਥੇ ਤੱਕ ਸੱਚਾਈ ਹੈ ਦੱਸ ਦਿਓ ਕੋਈ ਗੱਲ।
ਨਹੀਂ, ਜਿੰਨਾ ਜਿੰਨਾ ਚਿਰ ਮੈਂ ਆਪ ਦਾ ਪਾਇਆ ਜੀ, ਆਪਦੇ ਘਰ ਦਾ ਪਾਇਆ, ਉਹਨਾਂ ਚਿਰ ਤਾਂ ਉੱਥੇ ਛੋਟੇ ਛੋਟੇ ਜਵਾਕ ਵੀ ਕਹਿੰਦੇ ਸੀ, ਵਿੱਚ ਬੁੜੀਆਂ ਵੀ ਕਹਿੰਦੇ ਸੀ, ਆ ਗਿਆ ਬਾਬਾ ਗਾਮੀ ਵਾਲਾ, ਆ ਗਿਆ ਬਾਬਾ ਸ਼ਾਹ ਗਿਆ, ਬਾਬਾ ਸ਼ਾਹ ਗਿਆ।
ਹਾਂਜੀ ਹਾਂਜੀ। ਹਾਂ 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 ਹਾਂ
ਵਾਹ ਜੀ ਵਾਹ, ਵਾਹ ਜੀ ਵਾਹ।
ਉਹ ਤੋਂ ਬਾਅਦ ਜਦੋਂ ਫਿਰ ਇਹ ਮੈਂ ਲੱਗ ਗਿਆ ਲੋਕ ਪਿੰਡ, ਉਹ ਕਹਿੰਦੇ ਵੀ ਹੋਰ ਦੁੱਧ ਬਾਬਾ, ਬਾਬੇ ਦਾ ਦੁੱਧ ਬਹੁਤ ਵਧੀਆ, ਦੂਸਰਾ ਤੀਸਰਾ ਚੌਥਾ, ਜਦੋਂ ਵਧੀ ਗਿਆ ਵਧੀ ਗਿਆ, ਬਾਬੇ ਦੇ ਕਿੱਥੋਂ ਆਊਗਾ ਘਰੋਂ ਇੰਨਾ ਦੁੱਧ।
ਹਾਂ ਠੀਕ ਹੈ ਠੀਕ ਹੈ।
ਹੂੰ ਮੈਂ ਕਿਹਾ ਜੀ ਮੇਰੇ ਕੋਲ ਤਾਂ ਇੰਨਾ ਹੀ ਹੈ।
ਹਾਂ ਇਹ ਵੱਧ
ਫਿਰ ਮੈਨੂੰ ਨਾ ਕਿਹੋ ਵੀ ਮੈਂ ਉਧਰੋਂ, ਮੈਨੂੰ ਕੀ ਪਤਾ ਕਿਵੇਂ ਪਾਉਂਦੇ ਨੇ, ਕਿਹੜਾ ਮੇਰੇ ਕੋਲ ਫੈਟ ਵਾਲਾ ਕੁਛ ਹੈਗਾ, ਜੁਗਾੜ ਜੂੜ ਮੇਰੇ ਕੋਲ ਤਾਂ ਕੁਛ ਨਹੀਂ ਹੈਗਾ, ਮੈਂ ਤਾਂ ਉਧਰੋਂ ਚੱਕ ਕੇ ਹੀ ਪਾ ਦੇਣਾ।
ਹੂੰ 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 ਹਾਂ
ਹਾਂ।
ਚਲੋ ਜੀ, ਫਿਰ ਉਸ ਤੋਂ ਬਾਅਦ ਜਦੋਂ ਮੈਂ ਪਿੰਡਾਂ 'ਚ ਵਗ ਗਿਆ, ਇਹ ਚੱਕਣ ਵੀ ਹੋਰ ਲਿਆ ਹੋਰ ਲਿਆ ਹੋਰ ਲਿਆ, ਪੰਜ ਕੁ ਕਿਲੋ ਫਿਰ ਮੈਂ ਕਿਸੇ ਦੇ ਲਾਇਆ, ਹਾਕਮ ਵਾਲੇ ਬਾਗੇ ਦੀ, ਉੱਥੋਂ ਚੱਕਿਆ, ਫਿਰ ਮੈਂ ਹੋਰ ਵੱਧ ਗਿਆ, ਫਿਰ ਉਹ ਉੱਥੇ ਹੋਰ ਲੈਣ ਲੱਗ ਗਏ, ਹੋਰ ਵੱਧ ਗਿਆ, ਹੋਰ ਲੈਣ ਲੱਗ ਗਏ, ਹੋਰ ਵੱਧ ਗਿਆ।
ਹੂੰ ਹੂੰ ਹੂੰ। ਹੂੰ।
ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਇਹਦਾ ਮਤਲਬ ਜਦੋਂ ਵਿਕਰੀ ਵਧ ਜਾਂਦੀ ਹੈ ਫਿਰ ਕੰਮ ਕਰਨਾ ਵੀ ਪੈਂਦਾ ਹੈ।
ਕਰਨਾ ਪਊਗਾ, ਨਹੀਂ ਮੈਂ ਨਹੀਂ ਕਰਿਆ।
ਅੱਛਾ
ਆਪਾਂ ਇਹ ਸਹੁੰ ਖਾਧੀ ਹੈ ਮੁੰਡੇ ਦੀ, ਜੇ ਕਰਦੇ ਵੀ ਤੀ ਤਾਂ ਮੁੰਡਾ ਉਹਦੀ ਬਿਮਾਰ, ਜੇ ਕਰਦੇ ਤੇ ਉਹਦੀ ਮੁੰਡਾ ਬਿਮਾਰ।
ਅੱਛਾ ਅੱਛਾ ਅੱਛਾ।
ਹਾਂ, ਇੱਕੋ ਹੀ ਮੁੰਡਾ, ਉਹਦੀ ਸਹੁੰ ਖਾਧੀ ਹੋਈ ਮੈਂ ਉਹਦੇ ਦੀ ਵੀ ਜਿੱਦੇ ਵੀ ਮੈਂ ਇਹ ਕੰਮ ਕਰੂੰਗਾ, ਪਾਣੀ ਪਾਊਂਗਾ, ਇਹ ਪਰਮਾਤਮਾ ਇਹਨੂੰ ਬਚਾ ਲੈ।
ਹੂੰ ਵਾਹ ਜੀ। ਹੂੰ
ਬਿਮਾਰ ਦੋ ਤਿੰਨ ਵਾਰੀ ਹੋ ਗਈ ਸੀ, ਦੌਰੇ ਪੈਂਦੀ ਸੀ ਉਹਦੇ, ਡਾਕਟਰ ਕਹਿੰਦਾ ਵੀ ਇੱਕ ਦੌਰਾ ਰਹਿ ਗਿਆ, ਤਿੰਨ ਤਾਂ ਪੈ ਗਏ, ਜੇ ਚੌਥੇ ਡਾਕਟਰ ਚ ਇਸ ਦੌਰੇ ਚ ਤਾਂ ਬਚ ਗਿਆ ਤਾਂ ਬਚ ਗਿਆ, ਨਹੀਂ ਕਹਿੰਦਾ ਕੋਈ ਆਸ ਨਹੀਂ।
ਅੱ- ਅੱਛਾ ਜੀ। ਹਾਂ ਹਾਂ ਹਾਂ।
ਮੈਂ ਕਿਹਾ ਚੰਗਾ ਜੀ। ਬਸ ਫਿਰ ਜਦੋਂ ਮੈਂ ਉੱਥੇ ਸਹੁੰ ਖਾ ਲਈ ਤੀ ਵੀ ਮੈਂ ਆਪ ਤਾਂ ਕੰਨ ਧੋ ਕੇ ਵੀ ਨਹੀਂ ਪਾਉਂਦੇ ਅਸੀਂ, ਵੀ ਅੱਜ ਤੋਂ ਬਚਾ ਲਾ, ਜੇ ਕਿਤੇ ਅਸੀਂ ਧੋ ਕੇ ਵੀ ਭਾਂਡਾ ਪਾ ਦਈਏ ਤਾਂ ਰੱਬਾ ਚੱਕ ਲਈ, ਕੋਈ ਦੋਸ਼ ਨਹੀਂ, ਚੱਕ ਲਈ ਮੁੰਡੇ ਮਾਂਡੇ ਨੂੰ।
ਅੱਛਾ ਜੀ। ਵਾਹ ਜੀ। ਹੂੰ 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 ਹਾਂ ਹਾਂ ਨਾ ਬਿਲਕੁਲ
ਜਦੋਂ ਮੈਂ ਆਪ ਹੀ ਪਾਉਂਗਾ ਫਿਰ ਮੈਂ ਆਪ ਹੀ ਮਾਰਦਾ।
ਅੱਛਾ ਤੁਸੀਂ
ਹਾਂ
ਬਹੁਤ ਵਧੀਆ ਗੱਲ।
ਠੀਕ ਹੈ, ਫਿਰ ਵੀ ਤੁਹਾਨੂੰ ਜਦ ਦੁੱਧ ਜਿੱਥੋਂ ਲੈਣ ਜਾਂਦੇ ਹੋ ਜੀ ਤੁਸੀਂ, ਫਿਰ ਵੀ ਬੇਸ਼ੱਕ ਕਿੰਨੇ ਸੱਚਾ ਸੁੱਚਾ ਤੁਸੀਂ ਕੰਮ ਕਰ ਰਹੇ ਹੋ, ਪਰ ਲੋਕਾਂ ਦੀਆਂ ਤਾਂ ਮੁਸ਼ਕਲਾਂ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਤੁਹਾਨੂੰ, ਗੱਲਾਂ ਸੁਣਨੀਆਂ ਪੈਂਦੀਆਂ।
ਹੂੰ ਬਹੁਤ ਜ਼ਿਆਦਾ ਕਾਹਨੂੰ ਕਾਹਨੂੰ ਛੇੜੇ ਛੇੜਦੇ ਇੰਨਾ ਤੂੰ ਲਾਲਾ ਸਾਹਿਬ ਵੀ ਕਹਿੰਦੇ ਤੇਰਾਂ ਤੇਰਾਂ ਤੋਲਦੇ ਬਾਬਾ, ਕਹਿੰਦੇ ਮੂਵੀ ਦੱਸ ਕੀ ਭਾਅ ਚੱਕਦਾ।
ਹੂੰ। ਕੋਈ ਕੁਛ ਬੋਲਦਾ
ਹੂੰ।
ਹੂੰ।
ਆਏ ਨਹੀਂ ਕਹਿੰਦੇ ਵੀ ਪਾਣੀ ਵਾਲਾ ਦੱਸ ਵੀ ਕੀ ਭਾਅ ਚੱਕਦਾ, ਮੂਵੀ ਦੱਸ ਵੀ ਕੀ ਭਾਅ ਚੱਕਦਾ।
ਹਾਂ, ਆਪਦੇ ਵਾਲੇ ਪਾਣੀ ਦੀ ਨੀ ਗੱਲ ਕਰਦੇ।
ਅੱਛਾ।
ਹਾਂ, ਮੈਂ ਕਿਹਾ ਬਈ ਫਿਰ ਤੁਸੀਂ ਬਈ ਮੂਵੀ ਦਾ ਫਿਰ ਬਈ ਤੁਸੀਂ ਬੈਠ ਇੱਕ ਦੋ ਵਾਰੀ ਲਵਾ ਕੇ ਦੇਖ ਲਾਂਗੇ, ਪਾਣੀ ਨਾ ਪਾਇਓ
ਹੂੰ
ਹੂੰ
ਨਾ। ਜੈ ਜਿਹਾ ਪੁੱਤ ਪਤਾ ਨਹੀਂ ਪਾਣੀ ਕੀ ਕਹਿੰਦੇ ਹੁੰਦੇ ਨੇ, ਭੈਣ ਪਖਾਣਾ ਜਾਂ ਪਤਾ ਨਹੀਂ ਕਿਵੇਂ,
ਹੂੰ ਹੂੰ।
ਹੂੰ।
ਜੈ ਜਿਹਾ ਪੁੱਤ ਵੇਚਦਾ, ਪਤਾ ਨਹੀਂ ਕਹਿੰਦੇ ਜਿਹੋ ਜਿਹਾ
ਜਾਂ ਜਾਂ ਦੁੱਧ
ਹਾਂ ਜੀ, ਦੁੱਧ ਵੇਚ।
ਪਾਣੀ ਪਾਤਾ,
ਹਾਂ ਹਾਂ
ਵੇਚਤਾ ਜਾਂ ਪੁੱਤ ਵੇਚ।
ਐਂ ਜੇ ਕਰ ਦਿੰਦੇ ਸੀ ਪਾਣੀ ਪਾਤਾ
ਹਾਂ ਹਾਂ।
ਹੂੰ।
ਪਤਾ ਨਹੀਂ ਕਿਵੇਂ।
ਹੂੰ ਹੂੰ।
ਮੈਂ ਕਿਹਾ ਚਲੋ ਵੀ ਠੀਕ ਹੈ। ਫਿਰ ਉਸ ਤੋਂ ਬਾਅਦ ਮੈਨੂੰ ਬਾਬਾ ਚਿਰ ਪਤਾ ਨਹੀਂ ਲੱਗਿਆ, ਝੂਠ ਮਾਰਾ, ਜਦੋਂ ਉੱਥੋਂ ਗਾਹਕ ਟੁੱਟਣੋਂ ਹਟ ਗਏ, ਫਿਰ ਉਹੀ ਜਵਾਕ ਕੋਈ ਬੁੜੀਆਂ ਕਹਿੰਦੀਆਂ ਆ ਗਿਆ ਬਾਬਾ ਆ ਗਿਆ, ਨਲੀ ਵਾਲੇ ਜਿਹੜੀਆਂ ਨਲੀਆਂ ਜਵਾਕਾਂ ਦੇ ਭੈਣ, ਆ ਗਿਆ ਬਾਬਾ ਆ ਗਿਆ।
ਹਾਂਜੀ। ਹੂੰ ਹੂੰ।
ਮੈਂ ਕਿਹਾ ਫੇਰ ਓਏ ਕੀ ਬਾਬਾ ਆ ਗਿਆ ਓਏ?
ਹੂੰ ਹਾਂ
ਕਹਿੰਦਾ ਪਾਣੀ ਵਾਲਾ ਬਾਬਾ ਛਾ ਗਿਆ, ਪਾਣੀ ਵਾਲਾ ਬਾਬਾ ਛਾ ਗਿਆ। ਤੇਰੀ ਫਿਰ ਤੇਰੀ ਤੇ ਪਰਾਂ ਭੱਜ ਕਰਨ ਵਾਲੀਆਂ ਹੀ ਜਵਾਕ ਜੋ ਬੁੜੀਆਂ ਨੇ ਸਿਖਾਏ ਹੋਣਗੇ, ਘਰੋਂ ਸਿਖਾਈ ਹੋਣਗੇ, ਉਹਨਾਂ ਨੂੰ ਕੀ ਪਤਾ ਸੀ ਵਿਚਾਰੇ ਨੂੰ ਵੀ ਪਾਣੀ ਪਾਉਣ ਲੱਗ ਗਿਆ।
ਹਾਂ ਹੂੰ ਹਾਂ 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 ਹੂੰ
ਉਹ ਇੱਧਰ ਬਹੁਤ ਜ਼ੋਰ ਲਾਇਆ, ਕੌਣ ਹਟਦਾ ਜਦੋਂ ਪੈਸਾ ਤੈਨੂੰ ਪਤਾ, ਜਦੋਂ ਦੁੱਧ ਦਾ ਦੋ ਕਿਲੋ ਉਹਨੇ ਪਾਉਣਾ ਚਾਰ ਕਿਲੋ ਹੈ, ਫਿਰ ਉਹ ਦੋ ਕਿਲੋ ਦੇ ਪੈਸੇ ਉਹ ਕਿੱਥੋਂ ਚਾਰ ਦੇ ਆ ਗਏ।
ਹੂੰ ਹੂੰ ਹੂੰ
ਹਾਂਜੀ, ਫਿਰ ਪੁੱਛਣ ਲੱਗ ਗਏ ਉਹ ਵੀ ਪਾਣੀ ਬਾਬਾ ਇੰਨਾ ਪਾਉਣ ਲੱਗ ਗਿਆ, ਆਨਾ ਇਹਦਾ ਅੰਮ੍ਰਿਤ ਛਕ ਰੱਖਿਆ ਤੇ ਗਾਤਰਾ ਪਾ ਰੱਖਿਆ ਵੀ।
ਹੂੰ ਹਾਂ
ਮੈਂ ਕਿਹਾ ਸ਼ੇਰਾ ਮੈਨੂੰ ਨਾ ਕਿਹਾ ਕਰੋ ਵੀ ਪਾਣੀ ਪਾਉਣਾ।
ਹਾਂ ਵੀ ਲੋਕਾਂ ਤੋਂ ਹੀ ਆਉਂਦਾ।
ਹਾਂ, ਇਹ ਲੋਕ ਹੀ ਪਾਉਂਦੇ ਨੇ, ਜਿਹਨੇ ਚੰਗਾ ਲੱਗਦਾ ਲੈ ਲਿਆ ਕਰੋ, ਮੈਨੂੰ ਕਿਹੋ ਨਾ।
ਹਾਂ
ਵਾਹ।
ਹਾਂ
ਜਿਹਨੂੰ ਚੰਗਾ ਲੱਗਦਾ ਲੈ ਲਓ, ਨਹੀਂ ਚੰਗਾ ਲੱਗਦਾ ਮੇਰਾ ਹਿਸਾਬ ਕਰਕੇ ਹਟ ਜਾਓ।
ਹੂੰ ਹਾਂ
ਜਿੱਥੇ ਤੁਹਾਨੂੰ ਮੇਰੇ ਨਾਲੋਂ ਚੰਗਾ ਲੱਗਦਾ ਉੱਥੇ ਲੈ ਲਓ।
ਵੀ ਬਾਬਾ ਘਰੋਂ ਤਾਂ ਲਿਆਉਂਦਾ ਹੀ ਨਹੀਂ ਇੰਨਾ।
ਘਰੋਂ ਤੋਂ ਲਿਆਉਂਦਾ ਨੂੰ ਹੁਣ ਮੇਰੀ ਸੇਲ ਹੋ ਗਈ ਮਹਾ ਕੁਆਂਟਲ ਪੱਕੇ ਦੀ, ਘਰੇ ਦਾ ਕੁਆਂਟਲ ਹੈ ਨਹੀਂ ਬਈ, ਘਰੇ ਤਾਂ ਜਿਹੜਾ ਪੱਚੀ ਤੇ ਉਹ ਤੋਂ ਵੀ ਹੁਣ ਪੰਦਰਾਂ ਹੀ ਰਹਿ ਗਿਆ।
ਹੂੰ ਹਾਂਜੀ।
ਹੂੰ।
ਉਹ ਬਾਬਾ ਤਾਂ ਇੱਧਰ ਹੀ ਫਿਰਦਾ ਰਹਿੰਦਾ, ਉਹ ਕਿੱਥੋਂ ਦੇਣਗੀਆਂ ਨਿਕਲੂ, ਘਟ ਗਈਆਂ ਉਹ ਵੀ।
ਹੂੰ ਹੂੰ
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਫਿਰ
ਨਹੀਂ ਬਾਬਾ, ਇਹ ਇਹ ਵੀ ਕਹਿੰਦੇ ਨੇ ਵੀ ਜਿਹੜੇ ਦੋਧੀ ਨੇ ਵੀ ਉਹ ਕੋ ਵਿੱਚ ਕੁਛ ਨਕਲੀ ਦੁੱਧ ਵੀ ਵਗੈਰਾ ਬਣਾ ਕੇ ਵੇਚਦੇ ਨੇ ਇਹ ਵੀ।
ਵੀ ਮੈਨੂੰ ਤਾਂ ਨਹੀਂ ਪਤਾ ਕਿਵੇਂ ਬਣਦਾ, ਵੀ ਸਹੁੰ ਲੈ ਲਈ ਮਰਜ਼ੀ ਹੋਈ, ਜਵਾਕ ਦੀ ਸਹੁੰ ਹੈ,
ਹੂੰ ਹੂੰ
ਅੱਛਾ।
ਆਪਾਂ ਤਾਂ ਪਤਾ ਨਹੀਂ ਕਹਿੰਦੇ ਨੇ ਬਣਾਉਂਦੇ ਨੇ, ਬਥੇਰੇ ਬਣਾਉਂਦੇ ਵੀ ਹੋਣਗੇ।
ਹੂੰ
ਉਹ ਐਂ ਵੀ ਨਕਲੀ ਦੁੱਧ ਤਾਂ, ਨਕਲੀ ਦੁੱਧ ਵੀ ਜੱਟ ਹੀ ਬਣਾਉਂਦੇ ਨੇ ਪਿੰਡ ਵਾਲੀ, ਉਹਨੂੰ ਬਾਂਦੇ ਦੋਜੀਆਂ ਨੂੰ ਵੀ ਫਸਣਗੇ, ਇਹ ਫਸਣਗੇ, ਕੁਛ ਕਰਨਗੇ, ਇਹ ਕਰਨਗੇ, ਆਪਾਂ ਨੂੰ ਕਿਹੜਾ ਕੋਈ ਪੁੱਛਦਾ।
ਹੂੰ ਹੂੰ।
ਹਾਂ, ਦੁਨੀਆ 'ਚ ਸਾਰੇ।
ਵਿੱਚੇ ਪਿੰਡਾਂ ਵਾਲੇ ਬਣਾਉਂਦੇ ਨੇ, ਯੂਰੀਆ ਰੇ ਪਿੰਡ ਵਾਲੇ ਪਾਉਂਦੇ ਨੇ, ਨੂਣ ਨੱਪੇ ਫੈਟਾਂ ਦੇ ਮਾਰੇ ਪਿੰਡਾਂ ਵਾਲੇ ਪਾਉਂਦੇ ਨੇ। ਕਿਉਂ ਸਾਨੂੰ ਤਾਂ ਜਿਹਨੂੰ ਅਸੀਂ ਦੁੱਧ ਪਾਉਣਾ ਉਹ ਵੀ ਸਾਡੀ ਜਾਨ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ।
ਹੂੰ ਬਿਲਕੁਲ ਜੀ ਬਿਲਕੁਲ।
ਜਿਹੜਾ ਜਿਹਨੂੰ ਅਸੀਂ ਦੁੱਧ ਪਾ ਰਹੇ ਹਾਂ ਉਹ ਸਾਡੀ ਜਾਨ ਹੁੰਦੀ ਹੈ। ਸਾਨੂੰ ਉਹਨੂੰ ਐਂ ਹੀ ਰਹਿੰਦਾ ਮਨ ਦੇ ਵਿੱਚ ਵੀ ਸਾਨੂੰ ਐਂ ਖਿੱਚ ਲਈ ਵੀ ਬਾਬਾ ਦੁੱਧ ਤੇਰਾ ਬਹੁਤ ਵਧੀਆ,
ਹਾਂ ਨਹੀਂ
ਹਾਂ, ਹਰ ਇੱਕ ਬੰਦਾ ਸਤਿਕਾਰ ਦੀ
ਬਾਬਾ ਸਾਰਿਆਂ ਨਾਲੋਂ ਚੰਗਾ ਦੁੱਧ ਤੇਰਾ ਹੈ।
ਹਾਂਜੀ ਹਾਂਜੀ ਹਾਂਜੀ
ਜ਼ਿੰਦਗੀ ਜਿਉਣੀ ਚਾਹੁੰਦਾ ਹੈ।
ਹਾਂ, ਇੰਨਾ ਜੀ ਕਰਦਾ ਵੀ ਗਾਹਾਂ ਕੁਛ ਵੀ ਨਾ ਵਗ ਜੇ।
ਹਾਂ
ਨਹੀਂ ਫਿਰ ਜਦੋਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਜੀ, ਫਿਰ ਤੁਹਾਨੂੰ ਪਰਿਵਾਰ ਨਹੀਂ ਇਹ ਗੱਲ ਕਹਿੰਦਾ ਵੀ ਜਦੋਂ ਤੁਹਾਨੂੰ ਲੋਕ ਵੀ ਬਿਨਾਂ ਗੱਲਬਾਤ ਤੋਂ ਅਹ, ਪਾਣੀ ਦੁੱਧ 'ਚ ਦੋ ਹੋਰ ਪਾਉਂਦੇ ਨੇ, ਵੀ ਸਵਾਲ ਤੁਹਾਡੇ ਤੇ ਖੜੇ ਹੁੰਦੇ ਨੇ, ਤੁਹਾਨੂੰ ਫਿਰ ਪਰਿਵਾਰ ਬੱਚੇ ਨਹੀਂ ਕਹਿੰਦੇ ਵੀ ਇਹ ਕਿਹਾ ਜਿਹਾ ਕਿੱਤਾ ਚੁਣ ਲਿਆ, ਵੀ ਫੇਰ ਵੀ ਤੁਹਾਨੂੰ ਸਾਫ਼ ਸੁਥਰੇ ਹੋ ਕੇ ਵੀ ਲੋਕਾਂ ਦਾ ਸਾਹਮਣਾ ਕਰਨਾ ਪੈਂਦਾ?
ਉਹ ਤਾਂ ਫਿਰ ਸਾਰੇ ਕੰਮਾਂ 'ਚ ਹੀ ਪਊਗਾ ਜੀ। ਜਦੋਂ ਅੱਧਾ ਘੰਟਾ ਪਾਣੀ ਦਾ ਜੀ ਨੱਕੇ 'ਚ ਤਾਂ ਪਿਆ ਨਹੀਂ, ਜਾ ਕੇ ਉੱਥੇ ਖਾਲ 'ਚ ਹੀ ਰਹਿ ਗਿਆ। ਉਹਨੂੰ ਘੰਟਾ ਦੇਖ ਕੇ ਵੀ ਤੂੰ ਅੱਧਾ ਘੰਟਾ ਪਾਣੀ ਦਾ ਵੀ ਖਾਲ ਚੌੜਾ ਤੀ, ਪਾਣੀ ਤਾਂ ਮੇਰਾ ਉੱਥੇ ਹੀ ਰਹਿ ਗਿਆ, ਨੱਕੇ 'ਚ ਵੀ ਨਹੀਂ ਪਿਆ।
ਹੂੰ
ਉਹਨੂੰ ਦੇਖ ਕੇ, ਗਰੀਬੀ ਨੂੰ ਦੇਖ ਕੇ ਮਦਾਨਾ ਨਹੀਂ ਆਇਆ, ਰੋਸ਼ਨ ਕੇ ਕਹਿੰਦੇ ਪੰਜਾਹ ਹਜ਼ਾਰ ਟੁੱਟ ਗਿਆ। ਫਿਰ ਹੁਣ ਐਂ ਵੀ ਚਾਬਾ ਚੀਠਾ ਵਧੀਆ ਚੱਲੀ ਜਾਂਦੇ, ਜਿੰਨੇ ਕਾ ਆ ਕੇ ਕੁਛ ਆਪ ਖਾ ਜਾਂਦੇ, ਕੁਛ ਗਾਹਾਂ ਵੰਡਦੇ ਨੇ, ਕੁਛ ਆਪ ਖਾ ਜਾਂਦੇ, ਕੁਛ ਗਾਹਾਂ ਵੰਡਦੇ ਨੇ, ਆਈ ਚਲਾਈ ਚੱਲੀ ਜਾਂਦੀ ਹੈ।
ਆਈ ਚਲਾਈ ਚੱਲੀ ਜਾਂਦੀ ਹੈ,
ਵੀ ਲੋਕਾਂ ਦਾ ਕਿਹਾ ਵੀ ਸਹਿਣ ਕਰਨਾ ਪੈਂਦਾ, ਕਰਨਾ ਪੈਂਦਾ ਕਬੀਲਦਾਰੀ ਤੌਰ ਤੇ
ਖੇਤੀ ਤਾਂ ਕਰਨਾ ਪਊਗਾ ਤਾਂ ਫਿਰ ਜਦੋਂ ਮੇਰੀ ਕਬੀਲਦਾਰੀ ਸੈੱਟ ਹੋ ਰਹੀ ਹੈ, ਮੈਨੂੰ ਕਿਸੇ ਚੀਜ਼ ਦੀ ਘਾਟ ਨਹੀਂ, ਜਿਹੜੀ ਵੀ ਚੀਜ਼ ਲੋੜ ਹੁੰਦੀ ਹੈ ਮੈਂ ਉਹ ਲੈ ਆਉਣਾ, ਹੁੰਦੇ
ਜੀ। ਹੂੰ
ਹੂੰ।
ਨੇ ਜੇਬ 'ਚ ਹੁੰਦੇ ਨੇ ਮੇਰੇ,
ਹੂੰ
ਠੀਕ ਹੈ।
ਮੈਂ ਲੈ ਆਉਣਾ। ਉਹਨਾਂ ਨੂੰ ਕਹਿ ਦੇਣਾ ਕਿਸੇ ਦਿਨ ਖੜ੍ਹ ਜਾਓ ਫਿਰ ਦੇ ਦੂੰਗਾ, ਦੋ ਦਿਨ ਖੜ੍ਹ ਜਾਓ ਇਹਨੇ ਫਿਰ ਮੁੱਲ ਜਾਂਦੇ ਫਿਰ ਦੇ ਦੇਣਾ, ਸਰਕਲ ਚੱਲੀ ਜਾਂਦਾ ਉਹ
ਸਰਕਲ ਚੱਲਦਾ।
ਆਈ ਚਲਾਈ ਚੱਲੀ ਜਾਂਦੀ ਹੈ।
ਚੱਕਰ ਆਈ ਚਲਾਈ ਚੱਲੀ ਜਾਂਦੀ।
ਇੱਕ ਬਾਬਾ ਜੀ ਇਹ ਸਵਾਲ ਆਉਂਦਾ ਉੱਠਦਾ ਲੋਕਾਂ 'ਚ ਵੀ ਦੂਜੀ ਟਾਈਮ ਤੇ ਪੈਸਾ ਨਹੀਂ ਦਿੰਦੇ ਹੈਗੇ, ਵੀ ਪੈਸਿਆਂ ਨੂੰ ਹੈਰਾਨ ਕਰਦੇ ਨੇ।
ਦੁੱਧ ਦੀ ਪੇਮੈਂਟ।
ਇਹ ਤੁਹਾਡੇ ਤੁਹਾਡੇ ਤੁਹਾਡੀ ਦੁਕਾਨਦਾਰੀ 'ਚ ਵੀ ਸ਼ਿਕਾਇਤ ਹੁੰਦੀ ਹੈ ਲੋਕਾਂ ਦੇ ਵਿੱਚ ਵੀ ਹਾਂ ਬਈ ਗੁਰਦੇਵ ਦੋਧੀ ਯਾਰ ਪੈਸੇ ਨਹੀਂ ਦਿੰਦਾ?
ਹੂੰ, ਬਹੁਤ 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 ਕਹਿੰਦੇ ਆ ਬੁੜਾ ਜਿਹਾ ਤਾਂ ਭੈ- ਪੈਸੇ ਤਾਂ ਦਿੰਦਾ ਨਹੀਂ ਯਾਰ, ਪੇਮੈਂਟ ਤਾਂ ਦਿੰਦਾ ਨਹੀਂ ਆ ਬੁੜਾ ਜਿਹਾ।
ਹਾਂਜੀ। ਹਾਂ।
ਦੁੱਧ ਪਵਾ ਕੇ ਲੈਂਦਾ ਨਾ ਲੈਣਾ ਨਾ ਦੇਣਾ, ਕਹਿੰਦਾ ਦੇਵਾਂਗੇ ਦੇਵਾਂ, ਰਿਜਕ ਰਿਜਕ ਸਾਲਾ ਪੈਸੇ ਦਿੰਦਾ ਨੇ, ਗਾਲ ਕੱਢਦੇ ਨੇ ਉਹ।
ਹੂੰ ਹੂੰ
ਮੈਨੂੰ ਤਾਂ ਨਹੀਂ ਸੁਣਦੀ, ਮਗਰੋਂ ਸੁਣੀ ਜਾਂਦੀ ਆ ਜਾਂ ਦਸ ਵੀਹ ਦਿਨ ਦੂਸਰੇ ਦੱਸਦੇ ਨੇ ਵੀ ਸਾਲਾ ਰਿਜਕ ਰਿਜਕ ਪੈਸੇ ਦਿੰਦਾ ਹੈ।
ਹੂੰ ਹੂੰ
ਵੀ ਤੂੰ ਕਹਿੰਦਾ ਕਿਹੜਾ ਦੁੱਧ ਪਾਇਆ ਸੀਗਾ?
ਬਿਜ਼ਨਸ ਤੋਂ ਲੇਟ ਤਾਂ ਹੋ ਜਾਂਦੇ ਨੇ ਪੈਸੇ।
ਲੇਟ ਵੀ ਨਹੀਂ ਜੀ, ਦੁੱਧ ਅਸੀਂ ਜਿਹੜਾ ਦੁੱਧ ਸਹੀ ਪਾਉਂਦਾ ਹੈ, ਫੈਟ ਲਾ ਕੇ ਦੇਖੀ ਜਾ, ਮੈਂ ਬੋਹਾ ਤੋਂ ਲਵਾਈ, ਕਿਸੇ ਡੈਰੀਆਂ ਚੋਂ ਲਵਾਈ, ਜਿਹਦਾ ਦੁੱਧ ਸਹੀ ਹੈ, ਨਾ ਪਾਣੀ ਨਾ ਕੁਝ ਵੀ ਨਹੀਂ, ਉਹਨੂੰ ਤਾਂ ਅਸੀਂ ਸਾਰਿਆਂ ਨੂੰ ਛੱਡ ਕੇ ਕੱਟ ਕੇ ਉਹਨੂੰ ਪਹਿਲਾਂ ਦੇ ਦਿੰਦੇ।
ਜੀ। ਹੂੰ ਹੂੰ ਠੀਕ। ਹੂੰ, ਜਿਹੜਾ ਵਧੀਆ ਗਾਹਕ ਹੈ।
ਵਧੀਆ ਗਾ ਕੇ ਜਿਹੜਾ ਜਿਵੇਂ ਜਿਵੇਂ ਪਾਣੀ ਪਾਈ ਜਾਂਦਾ ਜਿਆਦੇ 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 ਜਿਆਦੇ, ਜਿਹੜਾ ਜਿਆਦੇ ਪਾਉਂਦਾ ਉਹਨੂੰ ਲਟਕਾਉਣਾ ਖਾਸਾ ਵੀ ਕਿਹੜਾ ਦੁੱਧ ਤਾਂ ਪਾਇਆ ਨਹੀਂ ਤਾਂ ਪਾਣੀ ਦੇ ਨੇ।
ਹੂੰ <laughs> ਠੀਕ ਹੈ। ਜਿ- ਜਿਵੇਂ ਜਿਵੇਂ ਉਹ ਕਰਦਾ ਵੀ ਤੁਸੀਂ ਕਰ ਦਿੰਦੇ ਹੋ।
ਨਾ ਕਹਿ ਦੇਣਾ ਮੈਂ ਖੜ ਜਾ, ਚੋਇਆ ਗਿਆ ਪਾਣੀ ਦੇ ਨੇ,
ਹਾਂ। ਹੂੰ ਹੂੰ
ਬੋਲ ਕਿੰਨਾ ਲਿਆਉਣਾ ਹੈ?
ਹਾਂ
ਕਿੰਨਾ ਲਿਆਉਣਾ ਤੂੰ ਦੱਸ, ਮੈਂ ਕਰੋ ਲਿਆਵਾਂ, ਪਰ ਕਿ- ਬਿਨਾਂ ਪੈਸਿਆਂ ਤੋਂ।
ਹਾਂ ਹਾਂ ਹਾਂ, ਗੱਲ ਸਹੀ ਹੈ।
ਪਾਣੀ ਹੈ ਇਹਦੇ ਵਿੱਚ। ਤੇ ਤੂੰ ਮੈਨੂੰ ਪਤਾ ਵੀ ਜੇ ਪੰਜਾਹ ਕਿਲੋ ਦਾ ਦੁੱਧ ਪਾਇਆ, ਇਹਦੇ ਵਿੱਚ ਸੱਠ ਕਿਲੋ ਪਾਣੀ ਹੈ ਤੇਰਾ, ਤੇ ਖੜਤਾ ਜਾ ਯਾਰ, ਪਾਣੀ ਦੇ ਪੈਸੇ ਦੋ ਦਿਨ ਮਗਰੋਂ ਮਿਲ ਜਾਣਗੇ।
ਅੱਛਾ ਜੀ। ਹਾਂ।
ਕੱਚੀ ਲੱਸੀ ਬਣ ਗਈ।
ਹੈ ਮਗਰੋਂ ਮਿਲ ਜਾਣਗੇ, ਖੜਤਾ ਜਾ, ਤੇਰਾ ਪਾਣੀ ਵਿਕ ਗਿਆ।
ਹੂੰ ਹੂੰ ਮਿਲ ਜਾਣਗੇ, ਹਾਂ, ਤੇਰਾ ਤਾਂ ਪਾਣੀ ਵਿਕ ਗਿਆ, ਚੱਲ। ਹਾਂ।
ਅਖਿਆਈ ਸਾਨੂੰ ਆਈ ਦਹੇ ਸਾ ਦਹੇ ਆ ਗਾਤਰੇ ਨੂੰ ਦਹੇ, ਲੋਕਾਂ ਨੇ ਮੈਨੂੰ ਪਰਖਿਆ, ਰਵਾਇਆ ਮੈਨੂੰ, ਪੈਸੇ ਮੇਰੇ ਦੱਬ ਗਏ ਉੱਥੇ।
ਹੂੰ ਹਾਂ, ਗੱਲ ਸਹੀ ਹੈ। ਹਾਂ।
ਤੈਨੂੰ ਤਾਂ ਮਿਲਣਗੇ, ਤੂੰ ਤਾਂ ਘਰੇ ਜਾ ਖੜੇਗਾ।
ਹੂੰ ਹੂੰ
ਦੱਸ, ਨਹੀਂ ਤਾਂ ਲੜਾਈ ਹੋਊਗੀ, ਨਹੀਂ ਫਿਰ ਉਹਦੀ ਸ਼ਰਮ ਦੇ ਮਾਰੇ ਕਹਿੰਦੇ ਵੀ ਕਰਾਂ, ਉਹਨੂੰ ਹੋਰ ਪਤਾ ਲੱਗੂਗਾ।
ਹੂੰ ਇਹੋ ਜਿਹੇ ਇਹੋ ਜਿਹੇ ਗਾਹਕ ਵੀ ਤੁਹਾਡੇ ਯਾਦ ਰਹਿੰਦੇ ਹੋਣਗੇ ਜਿਹੜੇ ਤੁਹਾਨੂੰ ਪਾਣੀ ਵਿੱਚ ਹੈ ਜਿਹਨਾਂ ਨੇ ਤੁਹਾਨੂੰ।
ਅਗਲਾ ਕਹਿੰਦਾ ਕਿਹੜੇ ਦਿਨ ਦਊ ਇਹ ਪੈਸੇ, ਇਹਦਾ ਵੱਢ ਯਾਰ ਝੂਠ ਇਹਦਾ ਪਰ ਦੀ ਹੂੰ ਉਹ ਤਾਂ ਮੈਂ ਤੈਨੂੰ ਦੱਸਣਾ ਇੱਕ ਨੌ ਤਾਂ ਕਾਹਨੂੰ ਲੈਣਾ, ਵਿਚਾਰੀ ਦੇ ਜਿਉਂਦੀ ਰਹੇ ਦੇਵੀ।
ਹੂੰ ਹੂੰ ਹੂੰ
ਆ ਉਹਨੇ ਸ- ਉਹ ਵੀ ਗੁਆਂਢੀਆਂ ਨੇ ਦੱਸਿਆ।
ਅੱਛਾ ਜੀ।
ਹੂੰ, ਉਹਨੇ ਸਾਲ ਵਾਂਗੂ ਮਤਲਬ ਅੱਠ ਨੌ ਮਹੀਨੇ ਦਸ ਕਿਲੋ ਪਾਣੀ ਪਾਤਾ। ਗਾਹਾਂ ਵਾਲੇ ਕੀ ਕਰਨ ਵਿਚਾਰੇ, ਲੈਣ ਵਾਲੇ ਲੈਣ ਵਾਲੇ ਕੀ ਕਰਨ?
ਵਾਹ ਵਾਹਿਗੁਰੂ ਵਾਹਿਗੁਰੂ। ਅੱਛਾ ਜੀ। ਅੱਛਾ ਜੀ।
ਨਾ ਮੈਨੂੰ ਪਤਾ ਨਾ ਕਿਸੇ ਪ੍ਰੇਸਤਾਂ ਨੂੰ ਪਤਾ।
ਹੂੰ।
ਉੱਥੇ ਇੱਕ ਤਾਂ ਜਾ ਖੇਡਦੇ ਹੁੰਦੇ ਸੀ ਇੱਧਰ ਐ ਚੌਰੇ ਬੈਠੇ ਹੁੰਦੇ ਸੀਗੇ।
ਹਾਂ।
ਮੈਂ ਕਿਹਾ ਉਹ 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 ਗੱਲਾਂ ਬਣਾਉਂਦੇ ਹੁੰਦੇ ਸੀ, ਜਿਹੜੇ ਆਪਣੇ ਸੱਥਾਂ 'ਚ ਬੈਠੇ ਹੁੰਦੇ ਉਹ ਗੱਲਾਂ ਹੀ ਹੁੰਦੇ ਨੇ, ਉਹਨਾਂ ਕੋਲ ਕੰਮ ਤਾਂ ਹੁੰਦਾ ਨਹੀਂ ਕੋਈ ਵੀ।
ਹਾਂਜੀ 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 ਹਾਂਜੀ।
ਇਹਦੀ ਬਣਾਤੀ, ਉਹਦੀ ਬਣਾਤੀ, ਇਹਦੀ
ਹੂੰ
ਫਿਲਮੀ ਕੈਮਰੇ ਕੈਮਰੇ
ਸਟੋਰੀ ਬਣਾਤੀ ਹੈ,
ਹੂੰ ਹੂੰ ਹੂੰ
ਕੈਮਰੇ ਹਾਂ।
ਉਹਨਾਂ ਕੋਲ ਉਹ ਕੈਮਰੀ ਹੋ ਗਏ ਸਮਝ ਲਓ।
ਹੂੰ ਹੂੰ
ਤੇ ਉਹ ਜੋ ਤਾਂ ਖੇਡਦੇ ਖੇਡਦੇ ਹਟ ਜਾਂਦੇ ਆ, ਐਂ ਕਰਦੇ।
ਹੂੰ
ਹਾਂ, ਮੈਂ ਇੱਧਰ ਝੂਠ ਮਾਰਾਂ, ਮੈਂ ਕਿਸੇ ਦੇ ਕੋਈ ਲੜਾਈ ਨਾ ਹੋ ਜਾਏ, ਕਿਸੇ ਬੱਜੂ ਥੱਪੜ ਵੀ ਵਾਲਾ ਕਹਿੰਦੇ ਬੁੜੀਆਂ ਕਿ ਨਹੀਂ ਝਾਕਦਾ।
ਹਾਂ ਹਾਂ ਹਾਂ।
ਮੈਂ ਉੱਥੇ ਐਂ ਕਰ ਲਿਆ ਕਰਾਂ।
ਹੂੰ
ਉਹਨੇ ਵੀ ਵਿਚਾਰੀ ਨੇ ਪਤਾ ਨਹੀਂ ਕਿੱਥੋਂ ਡਾਇਲੌਗ ਸਿੱਖਿਆ, ਕਿੱਥੋਂ ਨਾ ਸਿੱਖਿਆ, ਸ- ਕਰਮ ਵਾਲੀ ਨੇ।
ਹਾਂ।
ਚਾਹ ਬਣੀ ਪਈ ਆ ਬਾਬਾ ਜੀ, ਪ੍ਰਸਾਦੇ ਤਿਆਰ ਨੇ।
ਅੱਛਾ ਜੀ।
ਬਾਬਾ ਮੂੰਹ ਐਂ ਕਰੀ ਖੜਾ ਹੁੰਦਾ ਸੀ, ਉਹ ਬੰਦੇ ਦੇਖਦੇ ਨੇ।
ਹੂੰ
ਪੰਜ ਕਿਲੋ ਇੱਧਰੋਂ ਆ, ਢੋਲ ਢੋਲ ਇੱਧਰ ਹੁੰਦਾ ਸੀ, ਬਾਬੇ ਦਾ ਮੂੰਹ ਇੱਧਰ ਹੁੰਦਾ ਸੀ, ਥੋੜਾ ਜਿਹਾ ਦੇਖਦਾ ਹੁੰਦਾ ਸੀ ਐਂ ਟੇਢਾ ਜਿਹਾ ਕਰਕੇ ਵੀ ਝੱਗ ਝੱਗ ਤਾਂ ਵਧੀਆ ਹੈ।
ਹੂੰ ਹੂੰ
ਹਾਂ, ਝੱਗ ਹੈ ਵੀ ਵਧੀਆ ਸੀ, ਪਤਾਸੇ ਹੁੰਦੇ ਨੇ ਜਿਵੇਂ ਇਹਦੀ।
ਹੂੰ ਹੂੰ
ਹਾਂ, ਚਾਹ ਬਣੀ ਪਈ ਹੈ ਬਾਬਾ ਜੀ, ਪ੍ਰਸਾਦੇ ਤਿਆਰ ਨੇ, ਤਵੇ ਤੇ ਰੋਟੀ ਵੀ ਹੈ, ਕਿਤੇ ਮੱਚ ਨਾ ਜਾਵੇ, ਛੇਤੀ ਕਰ ਢੱਕਣ ਖੋਲ ਦੇ, ਢੋਲ ਦੋ।
ਹੂੰ ਹਾਂ।
ਅੱਛਾ।
ਹਾਂ, ਮੈਂ ਕਿਹਾ ਮੱਚ ਨਹੀਂ ਜਾਂਦੀ ਰੋਟੀ ਨਾ ਕਿਤੇ ਮੱਚੀ ਜਾਂਦੀ ਹੋਵੇ ਵਿਚਾਰੀ ਦੀ,
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਆ ਛੇਤੀ ਜਾਣਾ ਹੁੰਦਾ ਉਹਨੇ।
ਹੂੰ।
ਹਾਂ ਛੇਤੀ ਜਾਣਾ ਹੁੰਦਾ।
ਹੂੰ।
ਮੈਂ ਢੱਕਣ ਖੋਲਿਆ ਜੀ, ਉਹਨੇ ਚੱਕ ਕੇ ਪੰਜ ਕਿਲੋ ਦਾ ਪਾਣੀ ਮਾਰਿਆ, ਵਿੱਚ ਹੀ ਪਾਣੀ ਸਾਰਾ ਉੱਤੇ ਝੱਗ ਹੁੰਦੀ ਸੀ ਇਕੱਲੀ ਪਤਾਸੇ ਜੇ।
ਹੂੰ। ਹੂੰ।
ਹੁਣ ਉਧਰੋਂ ਵੀ ਉਹ ਲੋਕ ਵੀ ਕਹਿੰਦੇ ਨੇ ਵੀ ਅੰਮ੍ਰਿਤ ਛਕ ਰੱਖਿਆ, ਥੋੜਾ ਮੋਟਾ ਘੱਟ ਪਾ ਲਿਆ ਕਰਾ।
ਹਾਂ।
ਮੈਂ ਕਿਹਾ ਯਾਰ ਮੈਂ ਮੁੰਡੇ ਦੀ ਸਹੁੰ ਖਾਨਾ, ਜੇ ਮੈਂ ਪਾਣੀ ਪਾਉਂਦਾ ਹੋਵਾਂ।
ਹਾਂ, ਵੀ ਜੇ ਮੈਂ ਪਾਣੀ ਪਾਉਂਦਾ। ਹੂੰ।
ਕਹਿੰਦੇ ਯਾਰ ਤੂੰ ਉਹਨਾਂ ਨੂੰ ਦੇਖ ਕੇ ਤਾੜਿਆ ਕਰ ਕਿਸੇ ਨੂੰ, ਜਿੱਥੋਂ ਲਿਆਉਂਦੇ ਪੈਸੇ ਨਹੀਂ ਦਿੰਦਾ ਤੂੰ।
ਹੂੰ।
ਮੈਂ ਕਿਹਾ ਯਾਰ ਮੈਂ ਇੱਥੋਂ ਤਾਂ ਪਹਿਲੇ ਲਏ ਨੇ, ਤੁਸੀਂ ਤਾਂ ਮਗਰੋਂ ਦੇ ਦਿੰਦੇ ਹੋ, ਦੱਬ ਵੀ ਜਾਂਦੇ ਹੋ।
ਹੂੰ।
ਉਹ ਤਾਂ ਮੈਂ ਕਿਹਾ ਜੇ ਨਾ ਦੇਵਾਂ ਘਰੇ ਵੱਜਦੇ ਨੇ।
ਹੂੰ।
ਮੇਰਾ ਤਾਂ ਉੱਥੇ ਵਿਕਣ ਕਿਉਂ ਨਹੀਂ ਰਿਹਾ ਕੁਛ, ਮੈਂ ਮੇਰੀ ਨਹੀਂ ਰਹੀ, ਟਰੈਕਟਰ ਮੇਰਾ ਨਹੀਂ ਰਿਹਾ, ਸੁਹਾਗਾ ਮੇਰਾ ਨਹੀਂ ਰਿਹਾ, ਹਲ ਮੇਰੇ ਨਹੀਂ, ਸਭ ਚੱਕ ਤੇ।
ਅੱਛਾ। ਹੂੰ।
ਤੜਕੇ ਦਸ ਹਜ਼ਾਰ ਹੋਗਾ ਬਈ ਲਿਆਈ ਓਏ, ਨਾ ਉਧਰੋਂ ਦਿੱਤੇ ਨਹੀਂ ਕਿਸੇ ਨੇ।
ਹੂੰ। ਹੂੰ।
ਮਕਾਈ ਔਰ ਕਬਾੜੀਆ ਕਹਿੰਦਾ ਕੀ ਹੈ ਜੀ?
ਹੂੰ।
ਮੈਂ ਕਿਹਾ ਦੇਖ ਹਲ ਕਿੰਨੇ ਕੁ ਦਿਨ ਚੱਕ ਓਏ, ਖੇਤੀ ਛੱਡੀ ਤੀ ਨਾ ਨਵੀਂ ਨਵੀਂ, ਚੱਕ ਓਏ, ਘਰ ਦੇ ਅੱਖਾਂ ਹੀ ਕੱਢੀਆਂ ਦੀ ਵਿਚਾਰੀ ਮੇਰੇ ਕਣੀ।
ਹੂੰ। ਹੂੰ। ਅੱਛਾ ਜੀ। ਹੂੰ। ਹੂੰ।
ਉਹ ਤੋਂ ਬਾਅਦ ਫਿਰ ਕਿਸੇ ਨੇ ਦੂਸਰੇ ਨੇ ਕਹਿਤਾ ਵੀ ਹਾਂ ਵੀ ਪੇਮੈਂਟ ਨਹੀਂ ਲਿਆਤੀ, ਤਿੰਨ ਦਿਨ ਟੱਪ ਗਏ ਜੀ, ਤਾਂ ਨਵਾਂ ਨਵਾਂ ਮੈਂ ਤੀ।
ਹੂੰ। ਹੂੰ।
ਆਹ ਦੇਖ ਯਾਰ ਝੋਟੀ ਕਿੰਨੇ ਦੀ ਹੈ, ਝੋਟੀ ਦੀ ਤੀਹ ਚਾਲੀ ਹਜ਼ਾਰ ਦੀ, ਚੱਕ ਓਏ ਵੀਹ ਹਜ਼ਾਰ ਦੀ।
ਹੂੰ। ਹੂੰ।
ਚਲੋ ਏ ਚਲੋ, ਜਿੰਨਾ ਮੇਰਾ ਸਮਾਨ ਸੀ ਸਾਰੇ ਚੱਕਤਾ ਮੈਂ ਤਾਂ, ਟਰੈਕਟਰ ਵੀ ਚੱਕਤਾ, ਟਰਾਲੀ ਵੀ ਚੱਕਤੀ, ਸਭ ਚੱਕਤਾ, ਲੈ ਲਿਆ ਲੋਕਾਂ ਨੇ।
ਹੂੰ। ਹੂੰ।
ਉਦੋਂ ਬਾਅਦ ਫਿਰ ਹੌਲੀ ਹੌਲੀ ਜਿਹੜੇ ਉਹ ਦਬਦੇ ਦੁਬਦੇ ਪੈਸੇ ਤੇ ਉਹ ਆਉਣ ਲੱਗ ਗਏ।
ਜੀ।
ਫਿਰ ਗੱਡੀ ਜੀ ਚੱਲ ਪਈ, ਫਿਰ ਉਹ ਉਧਰੋਂ ਆਉਣ ਲੱਗ ਗਏ।
ਹੂੰ।
ਫਿਰ ਮੈਂ ਵੀ ਸੋਚ ਲਿਆ ਵੀ ਜਦੋਂ ਉਧਰੋਂ ਮਿਲਣਗੇ ਤਾਂ ਦੇਊਂਗਾ, ਨਹੀਂ ਮੈਂ ਦਿੰਦੇ ਹੀ ਨਹੀਂ।
ਹੂੰ।
ਹਟਣਾ ਹਟ ਜਾ, ਨਹੀਂ ਨਹੀਂ ਬਣਨਾ ਪਾ।
ਜਾਣੀ ਕਿ ਬਹੁਤ ਵਾਧੇ ਘਾਟੇ ਖਾ ਕੇ ਕੰਮ ਕਰਨਾ।
ਬੋਲਾ ਜੀ ਰੋਂਦੇ ਦੀ ਘਰੇ ਆ ਕੇ ਰੋਂਦੇ ਹੁੰਦੇ ਕਈ ਵਾਰੀ ਤਾਂ,
ਹੂੰ ਜ਼ਿੰਦਗੀ 'ਚ ਜ਼ਿੰਦਗੀ 'ਚ ਬਹੁਤ ਸੰਘਰਸ਼ ਕੀਤਾ।
ਹਾਂ।
ਕਈ ਵਾਰੀ ਤਾਂ ਉੱਥੇ ਹੀ ਰੋਣ ਨਿਕਲ ਜਾਂਦੇ।
ਹਾਂ।
ਫਿਰ ਉਹ ਪਾਣੀ ਵਾਲੀ ਦੀ ਗੱਲ ਕਿਸੇ ਗੁਆਂਢਣ ਨੇ ਦੱਸੀ, ਅੰਮ੍ਰਿਤ ਛਕਿਆ ਹੋਇਆ ਸੀ ਬੁੜੀ ਦਾ, ਅੱਸੀ ਸਾਲ ਦੀ ਉਮਰ ਸੀ।
ਅੱਛਾ ਜੀ।
ਕਹਿੰਦੀ ਰੋਕ ਵੇ, ਡੰਡਾ ਮਾਰਿਆ ਮੂਹਰੇ।
ਹੂੰ।
ਮੈਂ ਕਿਹਾ ਦੁੱਧ ਦੱਧ ਹਟਾਏਂਗੀ, ਕਿਸੇ ਦਾ ਹੱਥ ਬੰਨ੍ਹਣਾ ਵਗ ਜਾਣ ਦੇ, ਤੂੰ ਚੁਗਲੀ ਕਰੇਂਗੀ ਵੀ ਕੋਈ ਪਾਣੀ ਪਾਉਂਦੀ ਹੈ, ਇਹ ਕਰਦੀ ਹੈ, ਉਹ ਕਰਦੀ ਹੈ, ਤੁਹਾਡੇ ਕੋਲ ਹੋਰ ਤਾਂ ਕੁਛ ਹੁੰਦਾ ਹੀ ਨਹੀਂ।
ਹੂੰ। ਹੂੰ।
ਮੈਂ ਤੇਰੇ ਦਾਦੇ ਮੰਗਾ ਤੇਰੇ, ਮੈਂ ਤਾਂ ਉਦੋਂ ਤਾਂ ਟੱਪ ਗਿਆ ਟੇਢਾ ਜਿਹਾ ਕਰਕੇ।
ਹੂੰ। ਹੂੰ।
ਅਗਲੇ ਦਿਨ ਫੇਰ ਡੰਡਾ ਲੈ ਕੇ ਮੂਹਰੇ।
ਹੂੰ।
ਮੈਂ ਕਿਹਾ ਯਾਰ ਮਨਾ ਅੰਮ੍ਰਿਤ ਛਕਿਆ ਹੋਇਆ ਕੋਈ ਗੱਲ ਹੈ,
ਹੂੰ।
ਹੂੰ
ਹੈਂ ਅੰਮ੍ਰਿਤ ਛਕ ਰੱਖਿਆ, ਅੱਸੀ ਨੱਬੇ ਸਾਲ ਦੀ ਬੁੜੀ ਦੀ ਉਮਰ ਹੈ।
ਹੂੰ।
ਜਦੋਂ ਮੈਨੂੰ ਦੱਸਿਆ ਵਿਚਾਰੀ, ਉਹ ਤੋਂ ਬਾਅਦ ਦੋ ਚਾਰ ਮਹੀਨੇ ਬਾਅਦ ਹੀ ਮਰ ਗਈ ਤੇ ਉਹ ਵਧੀਆ ਤੁਰਦੀ ਫਿਰਦੀ।
ਅੱਛਾ ਜੀ। ਹੂੰ।
ਮੈਂ ਕਿਹਾ ਮੈਂ ਉਹਦੇ ਕੋਲ ਹੀ ਲੈ ਗਿਆ, ਮੈਂ ਕਿਹਾ ਹਾਂ ਦੱਸ
ਹੂੰ।
ਕਿੰਨਾ ਕਿੰਨਾ ਕੁ ਪਾਉਂਦੀ ਹੈ?
ਹੂੰ।
ਮੈਂ ਕੀ ਦੁੱਧ ਦੁੱਧ ਦਸ ਕਿੱਲੋ ਪਾਉਂਦੀ ਹੈ, ਉਹ ਤੈਂ ਹਟਾਉਣਾ ਹੈ?
ਹੂੰ। ਹੂੰ। ਹੂੰ।
ਤੇਰੇ ਦਾਦੇ ਮਗਾ ਤੇਰਾ ਦਸ ਕਿੱਲੋ ਚਾਹ ਨੂੰ ਤਾਂ ਸਾਡੇ ਲਗਈ ਹੈ,
ਅੱਛਾ, ਵੀ ਤੈਨੂੰ ਦਸ ਕਿੱਲੋ ਪਾਈ ਜਾਂਦੀ ਹੈ।
ਤੈਨੂੰ ਦਸ ਕਿੱਲੋ ਕਿੱਥੋਂ ਪਾਤਾ, ਚਾਹ ਨੂੰ ਤਾਂ ਸਾਡੇ ਲਗਈ ਹੈ।
ਪਾਣੀ ਪਾਉਂਦੀ ਹੈ, ਪਾਣੀ ਪਾਉਂਦੀ ਹੈ।
ਆ ਗਿਆ।
ਮੈਂ ਕਿਹਾ ਚਾਹ ਤਾਂ ਦੁੱਧ ਤਾਂ ਮੈਂ ਕਿਹਾ ਚਿੱਟਾ ਪਿਆ ਤੀ।
ਹਾਂ।
ਵੇ ਮੈਂ ਦੇਖ ਲਿਆ ਵੇ ਕੰਧ ਦੇ ਵਿੱਚ ਦੀ ਮੋਗਰੇ ਵਿੱਚ ਦੀ ਕਿਲੋ ਕੁ ਦੁੱਧ ਦਿੰਦੀ ਆ ਮੈਂ ਐਸੇ ਦੀ, ਉਹਦੀ ਸਾਰੀ ਝੱਗ ਲਾ ਕੇ ਤੋਕੜ ਦੀ ਪੰਜ ਕਿਲੋ ਵਾਲੀ ਢੋਲੀ ਦੇ ਉੱਤੇ ਧਰਤੀ ਗਲ ਚ ਇੰਨੀ ਕੁ, ਥੱਲੇ ਸਾਰਾ ਪਾਣੀ ਆ, ਖਸਮਾਂ ਖਾਣੇ ਤੈਨੂੰ ਲੋਕ ਨਹੀਂ ਲੜਦੇ।
ਅੱਛਾ। ਹੂੰ। ਅੱਛਾ ਜੀ। ਹਾਂ, ਵੀ ਮੈਂ ਤੇਰਾ ਫਾਇਦਾ ਕਰਦੀ ਹਾਂ ਮੈਂ ਤਾਂ।
ਹਾਂ ਮੈਂ ਕਿਹਾ ਓਏ ਹੋਏ, ਬਸ ਸਾਰਾ ਮਸਾਂ ਦਿਨ ਟੱਪਿਆ।
ਹਾਂ।
ਮੈਂ ਕਿਹਾ ਲੋਕ ਵੀ ਸੱਚੇ ਨੇ, ਜਿਹੜੇ ਗਾਹਾਂ ਪਵਾਉਂਦੇ ਨੇ ਦਸ ਰੁਪਈਆਂ ਦਾ ਵੀਹ ਰੁਪਈਆਂ ਦਾ, ਸੱਚੇ ਨੇ ਵਿਚਾਰੇ।
ਹਾਂ। ਬਿਲਕੁਲ
ਓਏ ਹੋਏ
ਜੇ ਨੇ ਫਿਰ ਉਹਨਾਂ ਨੇ ਦਸ ਵੀਹ ਰੁਪਏ ਦਾ ਲੈਣਾ
ਬਿਲਕੁਲ ਬਿਲਕੁਲ।
ਰੱਬਾ ਇਹ ਕੀ ਕਰਦਾ ਤੂੰ।
ਹੁੰਦਾ, ਚਾਹ ਬਣਾਉਣੀ ਹੁੰਦੀ ਉਹਨਾਂ ਨੇ।
ਹਾਂ ਹਾਂ ਹਾਂ।
ਮੈਂ ਤੜਕੇ ਜਾ ਕੇ ਫਿਰ ਉਹੀ ਗੱਲ, ਚਾਹ ਬਣੀ ਪਈ ਆ, ਬਾਬਾ ਜੀ ਪ੍ਰਸਾਦ ਦੇ ਤਿਆਰ ਨੇ, ਤਵੇ ਤੇ ਰੋਟੀ ਵੀ ਕਿਤੇ ਮੱਚ ਨਾ ਜਾਵੇ, ਛੇਤੀ ਕਰ ਢੱਕਣ ਖੋਲ ਦੇ।
ਹੂੰ।
ਮੈਂ ਕਿਹਾ ਅੱਜ ਢੱਕਣ ਖੁੱਲਦਾ ਨਹੀਂ।
ਖੁੱਲਦਾ ਨਹੀਂ।
ਅੱਜ ਢੋਲ ਭਰ ਗਏ।
ਅੱਜ ਢੱਕਣ ਖੁੱਲਦਾ ਸੀ।
ਨਹੀਂ, ਢੋਲ ਵੀ ਭਰੇ ਹੋਏ ਨੇ ਸਾਰੇ, ਪਾਏਂਗੀ ਕਾ ਜਾਂ ਢੋਲੀ ਖਾਲੀ ਹੈ ਇਹ ਚ ਪਾ।
ਹਾਂ, ਅੱਜ ਨਹੀਂ ਢੱਕਣ ਖੁੱਲਦਾ। ਹਾਂ।
ਓਹੋ, ਜਦੋਂ ਸਿਆਣੀ ਹੁੰਦੀ ਫਿਰ ਤਾਂ ਭਾਜਾਂ ਦੀ ਪੁੱਠਾ ਲੈ ਗਿਆ ਉਹਦਾ।
ਹੂੰ ਹੂੰ।
ਉਹ ਵੀ ਮੈਂ ਹੀ ਰਹੀ, ਉਹ ਵੀ ਉਹ ਵਿੱਚ ਹੀ ਡਾ ਗਈ ਢੋਲੀ 'ਚ ਹੀ।
ਅੱਛਾ, ਧੱਕੇ ਨਾਲ ਹੀ ਉਲਟਾ ਗਈ ਫਿਰ।
ਆ ਮੈਂ ਕਿਹਾ ਟੱਕਣਾ ਲ- ਢੋਲੀ ਦਾ ਖੋਲਤਾ ਮੈਂ, ਪਿੱਛੇ ਉਹ ਚ ਪਾ ਗਈ, ਉਹ 'ਚ ਤਾਂ ਉਹਦੇ ਕੱਲੀ ਦਾ ਸੀ।
ਹਾਂ। ਹੂੰ ਹੂੰ।
ਮੈਂ ਜਾ ਕੇ ਮੇਰੇ ਘਰੇ ਵੀ ਦੋ ਜਿਹੜੇ ਪਹਿਲਾਂ ਆਪਾਂ ਕੰਚ ਦੇ ਬਟਰੋਮੀਟਰ ਜਾਂਦੇ, ਉਹ 'ਚ ਮੈਂ ਦੋ ਚਾਰ ਵਾਰੀ ਲਾਇਆ, ਉਹ 'ਚ ਕੀ ਹੋਣਾ ਸੀ?
ਹਾਂਜੀ ਹਾਂਜੀ। ਹੂੰ
ਉਹ ਤਾਂ ਮੈਂ ਐਂ ਫਿਰ ਇਹ ਝੱਗ ਜੀ ਜਿਵੇਂ ਕੋਈ ਉੱਤੇ ਪਾਣੀ ਲੀਲੇ ਜਿਹੇ ਪਾਣੀ ਜੇ ਤੇ ਫਿਰ ਉੱਤੇ ਉੱਤੇ ਕੁਛ ਆਇਆ ਨਹੀਂ।
ਹੂੰ ਹੂੰ ਹੂੰ, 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 ਹੂੰ।
ਮੈਂ ਕਿਹਾ ਕਿਉਂ ਕਿਉਂ ਦਿਮਾਗ ਹਿੱਲ ਗਿਆ ਤੇਰਾ?
ਜੇ ਦੁੱਧ ਚ ਹੁੰਦਾ ਕੁਛ ਆਉਂਦਾ ਤਾਂ ਫੇਰ। ਹਾਂ
ਫਿਰ ਮੈਂ ਡੇਅਰੀ ਚ ਲਵਾ ਲਈਆਂ ਬੋਹਾ ਸਰਕਾਰੂ ਚ, ਦੂਜੀਆਂ ਚ, ਉੱਥੇ ਵੀ ਕੁਛ ਨਹੀਂ ਆਇਆ।
ਹਾਂ
ਇੱਕ ਫਿਰ ਪੁਰਾਣਾ ਜਿਹਾ ਉਹਦੀ ਉਹਦੇ ਕੋਲੇ ਲਵਾਈ ਮੈਂ, ਭੋਲੇ ਡੇਅਰੀ ਕੋਲੇ ਬਸਾਉਣ ਵਾਲਾ।
ਹਾਂ
ਕਹਿੰਦਾ ਤੇਰਾ ਦਿਮਾਗ ਹਿੱਲ ਗਿਆ ਯਾਰ ਤੇਰਾ।
ਹਾਂ, ਹਾਂ, ਵੀ ਪਾਣੀ ਚੱਕੀ ਫਿਰਦਾ।
ਮੈਂ ਕਿਹਾ ਕੀ ਹਿੱਲ ਗਿਆ?
ਹਾਂ
ਤੂੰ ਕਹਿੰਦਾ ਪਾਣੀ ਦੀ ਫੈਟ ਲਵਾਈ ਨੇ ਯਾਰ, ਤੈਨੂੰ ਦੀਂਦਾ ਨਹੀਂ?
ਹਾਂ ਹਾਂ, ਵੀ ਦੁੱਧ ਲਿਆ। ਹਾਂ। ਹੂੰ।
ਮੈਂ ਕਿਹਾ ਤਾਂ ਮੈਂ ਕਿਹਾ ਤਾਂ ਘਰੇ ਵੀ ਨਹੀਂ ਆਈ ਫੈਟ ਕੁਛ ਵੀ। ਕਹਿੰਦਾ ਆਊਗੀ, ਤੂੰ ਤਾਂ ਪਾਗਲ ਹੈ ਯਾਰ, ਚੱਲ ਚੱਲ ਯਾਰ, ਤੈਨੂੰ ਦੀਂਦਾ ਹੈ ਲੀਲਾ ਦਾ ਪਾਣੀ ਪਿਆ ਇਹ।
ਠੀਕ ਹੈ, ਠੀਕ ਹੈ।
ਫਿਰ ਜਾ ਕੇ ਜਦੋਂ ਤੜਕੇ ਮੈਂ ਗਿਆ, ਮੈਂ ਕਿਹਾ ਦੁੱਧ ਤਾਂ ਲੈ ਕੇ ਨਹੀਂ ਆਈ।
ਹੂੰ
ਕਹਿੰਦੀ ਬਾਬਾ ਪੈਸੇ ਦੇ ਦਿੰਦੇ।
ਹੂੰ।
ਮੈਂ ਕਿਹਾ ਪੈਸੇ ਪੈਸੇ ਤਾਂ ਲੈ ਲਈ। ਮੈਂ ਕਿਹਾ ਇਹ ਤਾਂ ਦੱਸ ਦੇ ਵੀ ਕਿੰਨਾ ਕੁ ਪਾ ਗਈ ਹੈਂ।
ਹਾਂ। ਵੀ ਕਿੱਦੇ
ਫੇਰ
ਕੱਦੇ ਕਦੀ ਪਾਈ ਜਾਂਦੇ ਆ।
ਕਿੱਦੇ ਕਿੱਦੇ ਕਰੀ ਵਜਣੀ ਹੈ।
ਕਿੱਦੇ ਕਿੱਦੀ ਪਾਈ ਜਾਨੀ ਐ? ਕਹਿੰਦੀ ਉਹੀ ਫਿਰ ਨਾ ਮਗਰੋਂ ਪਹਿਲਾਂ ਦੁੱਧ ਪਵਾ ਲੈਂਦੇ ਹੋ, ਮਗਰੋਂ ਐਂ ਕਰਦੇ ਹੋ ਤੁਸੀਂ, ਫਲਾਣਾ ਕਰਦੇ ਹੋ।
ਹਾਂ। ਹੂੰ। ਉਲਟਾ ਤੇਰੇ ਗਲ ਪੈਣ ਲੱਗ ਗਈ।
ਹਾਂ, ਮੈਂ ਕਿਹਾ ਦੇਖ ਅੱਠ ਕੁ ਹਜ਼ਾਰ ਰੁਪਇਆ ਰਹਿ ਗਿਆ ਤੇਰਾ, ਦੂਜੇ ਤੋਂ ਤੂੰ ਲੈ ਗਈ ਸਾਰੇ।
ਹਾਂ। ਹੂੰ।
ਇਹ ਅੱਠ ਹਜ਼ਾਰ ਮੈਂ ਸਾਡੇ ਰਿਸ਼ਤੇਦਾਰ ਇੱਥੇ ਬਥੇਰੇ ਨੇ, ਉਹਨਾਂ ਨੂੰ ਲਿਆ ਕੇ ਗੁਰੂ ਘਰ ਚ ਧਰੂੰਗਾ, ਉਹ ਚੱਕ ਲਈ।
ਹਾਂ ਹਾਂ।
ਤੇ ਨਾਲੇ ਮੈਨੂੰ ਐਂ ਤਾਂ ਦਿਖਾ ਦੇ ਵੀ ਕਿਹੜੀ ਮੈਂਸ ਦਾ ਪਾਉਂਦੀ ਸੀ ਦਸ ਕਿਲੋ, ਕਿੱਥੇ ਆ ਉਹ
ਹਾਂ,
ਉਹ ਕਿਸੇ
ਦਸ ਕਿਲੋ ਵਾਲੀ ਮੈਂਸ ਤਾਂ ਦਿਖਾ ਦੇ ਮੈਨੂੰ, ਥੱਲ ਕੇ ਧਰਦੀ ਸੀ।
ਜਿਹੜੀ ਬਾਲਟੀ ਥੱਲ ਕੇ ਧਰ ਦਿੰਦੀ।
ਇੰਨਾ ਮੈਂ ਕਿਹਾ ਕੁੜੀ ਦਾ ਧੋਖਾ ਯਾਰ।
ਹਾਂ ਹਾਂ, ਹਾਂ, ਹਾਂ,
ਬਹੁਤ ਸੰਘਰਸ਼ ਕੀਤਾ।
ਹਾਂ, ਫਿਰ ਉਹ ਮੈਂ ਦਿੱਤਾ ਨਹੀਂ।
ਹੂੰ
ਫਿਰ ਉਸ ਤੋਂ ਬਾਅਦ ਕੁਦਰਤੀ ਮੈਂ ਕਿਹਾ ਪੁੱਤ ਯਾਦ ਰੱਖੀ ਗੱਲ ਇਹ ਵੀ ਵੀ ਮੈਂ ਕੋਈ ਦੁੱਧ ਨਹੀਂ ਪਾਉਂਦਾ, ਮੈਂ ਨਕਲੀ ਦੁੱਧ ਨਹੀਂ ਬਣਾ ਕੇ ਪਾਉਂਦਾ ਨੂੰ ਲੋਕਾਂ ਨੂੰ ਸੋਡੇ ਦੁੱਧ ਪਾਉਣਾ ਮੈਂ।
ਹੂੰ ਹੂੰ।
ਹਾਂ,
ਇਹ ਮੇਰੀ ਗੱਲ ਯਾਦ ਰੱਖੀ, ਅੱਜ ਤੋਂ ਬਾਅਦ ਇਹ ਤੇਰੇ ਤੋਂ ਵੀ ਜ਼ਿਆਦਾ ਲੱਗਣਗੇ ਤੇਰੇ ਤੇ।
ਹਾਂ, ਨਹੀਂ ਗੱਲ ਸਹੀ ਹੈ।
ਫਿਰ ਉਹ ਜੀ ਮੈਂ ਤਾਂ ਦੁੱਧ ਦੁੱਧ ਪਾਉਣ ਉਹਨਾਂ ਦਾ ਤਾਂ ਚੱਕਣੋਂ ਹਟ ਗਿਆ। ਫਿਰ ਉਹ ਦੋ ਚਾਰ ਕੁ ਮਹੀਨਿਆਂ ਬਾਅਦ ਬਿਮਾਰ ਹੋ ਗਈ ਜੀ।
ਜਿਵੇਂ ਮੰਨ ਲਓ ਦੁੱਧ ਤੁਹਾਡੇ ਕੋਲੇ ਪਾਉਂਦੇ ਨੇ, ਦੁੱਧ ਦੋ ਹਜ਼ਾਰ ਦਾ ਬਣਦਾ ਹੈ, ਉਹ ਐਡਵਾਂਸ ਚ ਕਹਿੰਦੇ ਨੇ ਵੀ ਤੁਹਾਨੂੰ ਚਾਰ ਹਜ਼ਾਰ ਦੇ ਦਿਓ, ਇਸ ਤਰ੍ਹਾਂ ਦੀ ਵੀ ਤੁਹਾਨੂੰ ਮੁਸ਼ਕਲ ਬਹੁਤ ਆਉਂਦੀ ਹੋਣੀ।
ਹੁਣ ਜੀ ਪਹਿਲਾਂ ਤਾਂ ਪਹਿਲਾਂ ਤਾਂ ਨਹੀਂ ਉਹ ਮੰਗਦੇ ਐ ਦੋ ਚਾਰ ਦਿਨ ਤਾਂ, ਦੋ ਚਾਰ ਦਿਨ ਤਾਂ ਉਹ ਜਿਵੇਂ ਪਤਾ ਨਹੀਂ ਕੀ ਕਹਿੰਦੇ ਨੇ ਵੀ ਤਜਾ ਲਿਆ ਥੋੜਾ ਜਿਹਾ ਵੀ ਐਂ ਉੱਥੇ ਧਰ ਲਿਆ
ਅੱਛਾ।
ਹੂੰ
ਵੀ। ਫਿਰ ਉਹ ਤੋਂ ਬਾਅਦ ਦੇਖਦੇ ਦੋ ਹੱਥ ਪੰਜ ਚਾਰ ਕੁ ਦਿਨ ਪਾਇਆ,
ਹੂੰ
ਹਾਂ
ਬਾਬਾ ਪੰਜ ਕੁ ਹਜ਼ਾਰ ਲਿਆ ਦੀ।
ਹੂੰ
ਉਹ ਪੰਜ ਹਜ਼ਾਰ ਦੁੱਧ ਦੋ ਕਿਲੋ ਪਾਉਂਦੀ ਸੀ,
ਹੂੰ।
ਹਾਂ।
ਪੰਜ ਹਜ਼ਾਰ ਮੈਂ ਕਿਹਾ ਚੱਲ ਨਵੇਂ ਨਵੇਂ ਲੱਗੇ ਨੇ। ਮੈਂ ਵੀ ਇੱਧਰ ਗਿਆ ਹਟ ਕੇ ਜੇ ਗਿਆ ਸੀ ਸਾਲ ਬਾਅਦ, ਤੇ ਮੈਂ ਕਿਹਾ ਲੈ ਜਾਓ ਵੀ ਤੜਕੇ ਲਿਆਉਂਗਾ ਮੈਂ।
ਵੀ ਦੇ ਦੇਣੇ। ਹੂੰ ਹੂੰ।
ਮੁੰਡਾ ਹਟ ਗਿਆ ਸੀ ਨਾ, ਮੁੰਡਾ ਲੱਗ ਗਿਆ ਸੀ ਪਹਿਲਾਂ, ਮੁੰਡਾ ਕਹਿੰਦਾ ਮੈਂ ਤਾਂ ਜਾਣਾ ਹੀ ਨਹੀਂ,
ਹੂੰ
ਅੱਛਾ ਜੀ।
ਵੀ ਤੂੰ ਆਦਾ ਕਰ ਨਾ ਕਰ।
ਠੀਕ ਹੈ।
ਮੈਂ ਕਿਹਾ ਬਈ ਲਿਆ ਦੂੰਗਾ ਮੈਂ ਪੰਜ ਹਜ਼ਾਰ ਮਸਾਂ ਇਕੱਠਾ ਕੁੱਠਾ ਕਰਕੇ ਲਗਿਆ।
ਹੂੰ।
ਦੂਸਰੇ ਦਿਨ ਬਹੂ ਕਹਿੰਦੀ ਬਾਬਾ ਪੰਜ ਨਾਲ ਤਾਂ ਸਰਨਾ ਨਹੀਂ, ਪੰਜ ਹੋਰ ਲਿਆ ਦੀ।
ਅੱਛਾ।
ਦੱਸ ਦੇਤਾ, ਪੰਜ ਫੇਰ ਲਿਆ ਤਾ।
ਹੂੰ ਹੂੰ।
ਦੁੱਧ ਥੋੜਾ ਦੀ ਜਮੀ ਮੇਰੇ ਕੋਲ ਘਟ ਗਿਆ ਦੀ ਜਮੀ, ਮੁੰਡਾ ਹਟ ਗਿਆ ਸੀ ਜਦੋਂ ਛੱਡਿਆ ਸੀ ਸਾਰਿਆਂ ਨੂੰ।
ਹੂੰ
ਅੱਛਾ ਜੀ।
ਪੰਜ ਹੋਰ ਦੇ ਤਾਂ ਦਸ ਹੋ ਗਿਆ।
ਹੂੰ।
ਦਸ ਹੋ ਕੇ ਪਾਉਂਦੇ ਜੇ ਰਹੇ, ਪਾਉਂਦੇ ਜੇ ਰਹੇ, ਥੋੜਾ ਚਿਰ ਮੈਂ ਕਹਿੰਦੇ ਕਿ ਜਿੱਦੇ ਦਸ ਪੂਰਾ ਹੋ ਗਿਆ, ਮੈਂ ਕਿਹਾ ਉਹਦੇ ਦੁਬਾਰੇ ਦੇਊਂਗਾ ਭਾਈ, ਜਿੱਦੇ ਦਸ ਪੂਰਾ ਹੋ ਗਿਆ ਉਹਦੇ ਫਿਰ ਲੈ ਲਿਓ, ਭਾਵੇਂ ਦਸ ਹੀ ਲੈ ਲਿਓ।
ਹੂੰ। ਹਾਂ ਠੀਕ ਠੀਕ ਹੈ।
ਹੁਣ ਜਦੋਂ ਹੋਏ ਨਹੀਂ ਪੰਜ ਕੀ ਹੋਇਆ ਸੀ, ਬਾਬਾ ਹੋਰ ਲੋੜ ਹੈ, ਆਹ ਸਪਰੇਅ ਦਾ ਪਤਾ ਨਹੀਂ ਦਵਾਈ ਦਵੂਈ ਕੀ, ਆਹ ਸਪਰੇਅ ਦਾ।
ਹਾਂ।
ਮੈਂ ਕਿਹਾ ਤੁਹਾਨੂੰ ਕਿਹੜਾ ਕਹਿ ਤੀ ਵੀ ਹੋਰਾਂ ਨੂੰ ਵੀ ਦੇਣੇ ਨੇ, ਵੀ ਇਹਨੂੰ ਦਸ ਨੂੰ ਪੂਰਾ ਕਰੋ ਫਿਰ ਲੈ ਲਿਓ।
ਹਾਂ। ਹਾਂ।
ਬਸ ਜੀ ਦਸ ਤਾਂ ਕਿਹੜਾ ਪੂਰਾ ਹੋਣਾ ਸੀ। ਉਸ ਤੋਂ ਬਾਅਦ ਕਿੰਨੀ ਫੈਟ ਆਉਂਦੀ ਹੈ?
ਹੂੰ। ਅੱਛਾ।
ਮੈਂ ਕਿਹਾ ਰੋਜ਼ ਤਾਂ ਦੱਸ ਕੇ ਜਾਂਦੇ, ਰੋਜ਼ ਕਿੱਥੇ ਦੇਖਦੇ ਨੇ?
ਹੂੰ। ਹੂੰ।
ਮੈਂ ਕਿਹਾ ਪਹਿਲਾਂ ਜਦੋਂ ਸ਼ੁਰੂ ਚ ਪਾਉਣ ਲੱਗਾ ਤਾਜੀ ਤਾਜੀ ਮੈਂ ਸੂਈ ਤੇ ਉਦੋਂ ਛੇ ਜ਼ੀਰੋ ਛੇ ਦੋ ਛੇ ਚਾਰ ਛੇ ਪੰਜ ਛੇ ਸੱਤ ਜ਼ੀਰੋ।
ਹੂੰ।
ਹੁਣ ਪੰਜ ਪੰਜ ਦਿਨ ਹੋ ਗਏ, ਮੈਂ ਕਿਹਾ ਹੁਣ ਅੱਠ ਜ਼ੀਰੋ ਅੱਠ ਨੌ ਅੱਠ ਜ਼ੀਰੋ ਅੱਠ ਨੌ ਅੱਠ ਜ਼ੀਰੋ ਨੌ ਦੇ ਲਵੇ ਆ ਜਾਂਦੀ, ਨੌ ਵੀ ਆ ਗਈ।
ਹਾਂ। ਹੂੰ। ਇਵੈਂਟ ਵਧੀ ਹੋਈ ਹੈ ਤੁਹਾਡੀ ਹੁਣ।
ਹਾਂ, ਐ ਕਿਵੇਂ ਆ ਗਈ?
ਹੂੰ।
ਉਦੋਂ ਉਹਦੇ ਹੀ ਆਉਂਦੀ ਸੀ ਨੌ ਜ਼ੀਰੋ ਜਿਹਦੇ ਲੱਗਿਆ ਸੀ।
ਹੂੰ। ਹੂੰ।
ਤੂੰ ਠੱਗੀਆਂ ਮਾਰਦਾ ਫਿਰਦਾ।
ਹੂੰ।
ਤੂੰ ਜੋ ਚੱਕੀ ਚੱਕ ਕੇ ਦੁੱਧ ਜੋ ਉੱਥੇ ਦੂਜੇ ਡੇਅਰੀ ਚ ਲੈ ਕੇ ਵੱਜਾ ਮੰਗਰੀ, ਮੈਂ ਮੈਨੂੰ ਵੀ ਲੈ ਗਿਆ, ਕਹਿੰਦਾ ਆ ਜਾ।
ਹੂੰ। ਹੂੰ।
ਮੈਂ ਕਿਹਾ ਚੱਲ।
ਹੂੰ।
ਜਦ ਜਾ ਕੇ ਉਹਦੇ ਕੋਲ ਫੈਟ ਲਵਾਈ, ਉਹ ਕਹਿੰਦਾ ਜੀ ਅੱਠ ਨੌ ਆ ਗਈ।
ਹੂੰ। ਹੂੰ।
ਤੇ ਮੈਂ ਕਿਹਾ ਮੇਰੇ ਲਈ ਕਾਪੀ ਦੇਖ ਤੇ ਇਹਦੇ ਦੇਖੇ ਦੀ ਕੀ ਕਿੰਨੀ ਕੱਲ ਵਾਲੀ, ਕਹਿੰਦਾ ਅੱਠ ਨੌ ਹੀ ਆ ਜੀ।
ਹੂੰ। ਹਾਂ।
ਫਿਰ ਮੈਂ ਕਿਹਾ ਉਹ ਕਾਹਦਾ ਘੱਟ?
ਹਾਂ।
ਜਦੋਂ ਇਹਦੇ ਕੋਲ ਵੀ ਅੱਠ ਨੌ ਹੀ ਹੈ, ਮੇਰੇ ਕੋਲ ਵੀ ਕੱਲ ਵਾਲੀ ਅੱਠ ਨੌ ਹੀ ਹੈ ਪਿਛਲੀਆਂ।
ਹੂੰ। ਹੂੰ।
ਫਿਰ ਐਵੇਂ ਤੈਨੂੰ ਝੂਠ ਮਾਰਾਂ, ਉੱਥੇ ਜਿਹੜੇ ਦੁੱਧ ਪਾਉਣ ਆਏ ਤੇ ਉਹ ਮੇਰੇ ਕਣੀ ਦੇ ਹੋ ਗਏ ਸਾਰੇ।
ਅੱਛਾ ਜੀ। ਹਾਂ।
ਕਹਿੰਦੇ ਉਹ ਤੂੰ ਤਿੰਨ ਮਹੀਨੇ ਹੋ ਗਏ ਦੋ ਦੁੱਧ ਪਾਉਂਦੇ ਨੂੰ, ਉਹ ਤੂੰ ਉਹਦੇ ਵਾਲੀ ਕਿਵੇਂ ਲਏਂਗਾ ਅੱਜ ਵਾਲੀ ਨਾਲ?
ਹੂੰ।
ਹੈਂ, ਤੂੰ
ਹੂੰ।
ਰੋਜ਼ ਰੋਜ਼ ਹੀ ਆਊਗੀ।
ਉਹੀ ਇਹਨੂੰ ਵਿਚਾਰੇ ਨੂੰ ਬਣਾਈ ਨਾ ਉਹ।
ਹਾਂ।
ਬਸ ਜੀ ਫਿਰ ਉਹ ਤਿੰਨ ਹਜ਼ਾਰ ਨੂੰ ਲੱਸੀ ਦੇ ਗਿਆ, ਮੁੜ ਕੇ ਮੈਂ ਨਹੀਂ ਬੁਲਾਇਆ ਨਾ ਉਹਨੇ ਬੁਲਾਇਆ।
ਇਹ ਵਤੀਰਾ ਵੀ ਹੁੰਦਾ ਲੋਕਾਂ ਦਾ।
ਸੱਤ ਹਜ਼ਾਰ ਦਾ ਦੁੱਧ ਉਹਨੇ ਪਾਤਾ ਤੀ, ਤਿੰਨ ਹਜ਼ਾਰ ਨੂੰ ਉਹਨੇ ਲੱਸੀ ਦੇਤੀ, ਦੱਬ ਗਿਆ।
ਹੂੰ। ਅੱਛਾ।
ਮੈਂ ਕਿਹਾ ਤੇਰਾ ਪ੍ਰਮਾਤਮਾ ਤੇਰਾ ਭਾਈ ਭਲਾ ਕਰੇ।
ਐਂ ਘੱਟੇ ਵਾਧੇ ਜਾਂਦੇ।